ਜੇ ਅਸੀਂ ਅਵੇਅਰ ਰਹੀਏ, ਧਿਆਨ ਰੱਖੀਏ, ਤਾਂ ਸਾਰੀ ਉਮਰ ਸਾਡੀ ਬਿਨਾਂ ਦੰਦ ਦੁਖੇ ਤੋਂ ਨਿਕਲ ਸਕਦੀ ਹੈ।
ਬਿਲਕੁਲ ਬਿਲਕੁਲ, 100%।
ਜਦੋਂ ਪਹਿਲਾ ਦੰਦ ਬੱਚੇ ਨੇ ਕੱਢ ਲਿਆ, ਸਾਨੂੰ ਨਜ਼ਰ ਆਉਣ ਲੱਗ ਪਿਆ, ਘਰ ਦੇ ਵਿੱਚ ਸਾਰੇ ਪਾਸੇ ਹੁੰਦਾ ਜੀ ਉਹਨੇ ਦੰਦ ਕੱਢ ਲਿਆ ਜੀ, ਸਾਰੇ ਪਾਸੇ ਰੌਲਾ ਪਿਆ ਹੁੰਦਾ, ਜਿਹੜਾ ਵੀ ਕੋਈ ਘਰ ਦਾ ਜੀ ਕੰਮ ਤੇ ਗਿਆ ਉਹਨੂੰ ਆਉਂਦੇ ਨੂੰ ਦੱਸਣਾ ਇਹਨੇ ਅੱਜ ਦੰਦ ਕੱਢ ਲਿਆ। ਉਹ ਕਦੋਂ ਅਸੀਂ ਡਾਕਟਰ ਨੂੰ ਦਿਖਾਉਣਾ ਬੱਚੇ?
ਬੱਚੇ ਦੇ ਪਹਿਲੇ ਬਰਥਡੇ ਜਾਂ ਫਿਰ ਪਹਿਲਾ ਦੰਦ ਨਿਕਲਣ ਤੋਂ 6 ਮਹੀਨੇ ਦੇ ਅੰਦਰ ਅੰਦਰ ਪਹਿਲਾ ਚੈੱਕਅਪ ਹੋਣਾ ਚਾਹੀਦਾ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਦੁੱਧ ਬੱਚੇ ਨੇ ਪੀ ਲਿਆ, ਦੁੱਧ ਤਾਂ ਦੰਦ ਦੇ ਵਿੱਚ ਫਸਿਆ ਨਹੀਂ ਰਹਿ ਗਿਆ, ਉਹ ਤਾਂ ਅੰਦਰ ਚਲੇ ਗਿਆ। ਦੁੱਧ ਦੰਦ ਨੂੰ ਕਿਵੇਂ ਖਰਾਬ ਕਰਦਾ ਹੈ?
ਦੁੱਧ ਦੀ ਜਿਹੜੀ ਲੇਅਰ ਆ, ਉਹ ਲੱਗੀ ਰਹਿ ਗਈ ਦੰਦਾਂ ਤੇ।
ਠੀਕ ਹੈ
ਸੋ ਉਹਨਾਂ ਨੇ ਬੇਸਿਕਲੀ ਜਿਹੜੇ ਉਹ ਰੈਜ਼ੀਡਿਊ ਆ, ਉਹ ਬੈਕਟੀਰੀਆ ਨੇ ਖਾਣੇ ਆ ਤੇ ਫਿਰ ਬੈਕਟੀਰੀਆ ਨੇ ਇੱਕ ਐਸਿਡ ਛੱਡਣਾ ਆ, ਜਿਹੜਾ ਐਸਿਡ ਛੱਡਣ ਕਰਕੇ ਦੰਦ ਕਹਿ ਲਓ ਕਿ ਉੱਥੋਂ ਘੁਲ ਜਾਂਦਾ ਆ, ਜਿਹਨੂੰ ਆਪਾਂ ਕੈਵਿਟੀ ਕਹਿੰਦੇ ਆ।
ਜੀ। ਬਰੱਸ਼ ਬੱਚਿਆਂ ਨੂੰ ਕਿੰਨੀ ਵਾਰੀ ਦਿਨ ਚ ਕਰਨਾ ਚਾਹੀਦਾ?
ਆਪਾਂ ਦੰਦ ਆਉਣ ਦੀ ਵੇਟ ਹੀ ਨਹੀਂ ਕਰਨੀ, ਆਪਾਂ ਪਹਿਲਾਂ ਹੀ ਸਾਫ਼ ਕਰਨਾ।
ਅੱਛਾ, ਹਾਂ।
ਹਾਂਜੀ।
ਜਦੋਂ ਫਲੌਸ ਕਰਦੇ ਆ ਨਾ, ਕਈ ਇਹ ਇੱਕ ਧਾਰਨਾ ਗਲਤ ਹੈ ਕਿ ਸਹੀ, ਤੁਸੀਂ ਕਲੀਅਰ ਕਰਨਾ ਕਿ ਜੇ ਫਲੌਸ ਕਰਾਂਗੇ ਦੰਦਾਂ 'ਚ ਵਿਰਲ ਪੈ ਜਾਂਦੀ ਹੈ।
ਫਲੌਸ ਕਰਨਾ ਇੰਨਾ ਜ਼ਰੂਰੀ ਹੈ ਕਿ ਹੁਣ ਆਪਾਂ ਬ੍ਰਸ਼ ਕਰ ਰਹੇ ਹਾਂ, ਠੀਕ ਹੈ, ਤੇ ਦੰਦ ਜਿੱਥੇ ਆਪਸ 'ਚ ਦੋ ਦੰਦ ਜੁੜੇ ਹੋਏ ਆ, ਉੱਥੇ ਬ੍ਰਸ਼ ਜਾ ਹੀ ਨਹੀਂ ਸਕਦਾ।
ਜੀ ਠੀਕ ਹੈ ਜੀ।
ਉੱਥੇ ਇੱਕੋ ਇੱਕ ਤਰੀਕਾ ਦੰਦ ਨੂੰ ਸਾਫ਼ ਕਰਨ ਦਾ ਫਲੌਸ ਹੀ ਹੈ।
ਇਹ ਕੁਝ ਚੀਜ਼ਾਂ ਛੋਟੇ ਬੱਚਿਆਂ ਲਈ ਅਵੋਇਡ ਵੀ ਕਰਨੀਆਂ ਚਾਹੀਦੀਆਂ, ਕੋਈ ਚਿਪਸ ਲਾ ਲਓ, ਕੋਈ ਸੌਫਟ ਡਰਿੰਕ ਲਾ ਲਓ, ਕੋਈ ਚਾਕਲੇਟ ਟੌਫੀ ਲਾ ਲਓ।
ਹਾਂਜੀ। ਜਿਹੜੀਆਂ ਈਜ਼ੀ ਟੂ ਰੈਡੀ ਵਾਲੇ ਸਨੈਕ ਆ, ਉਹ ਦੰਦਾਂ ਨੂੰ ਚਿਪਕਦੇ ਨੇ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PrimeAsia TV, ਮੈਂ parmvir baath ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਬਿਲਕੁਲ ਹਟ ਕੇ ਗੱਲ ਕਰਨੀ ਹੈ। ਰੋਜ਼ ਜਦੋਂ ਅਸੀਂ ਪ੍ਰੋਗਰਾਮ ਕਰਦੇ ਹਾਂ ਤੇ ਸਿਆਸੀ ਦੰਦਾਂ ਦੀ ਗੱਲ ਕਰਦੇ ਹਾਂ ਕਿ ਸਿਆਸੀ ਦੰਦ ਆਮ ਲੋਕਾਂ ਦੀਆਂ ਤੰਗੀਆਂ ਨੂੰ ਕਿਸ ਤਰੀਕੇ ਵਧਾਉਂਦਾ ਹੈ। ਬਹੁਤ ਸਾਰੇ ਪੰਜਾਬ ਦੇ ਜਿਹੜੇ ਸਿਆਸੀ ਫੈਸਲੇ ਨੇ ਉਹ ਬਿਲਕੁਲ ਉਸੇ ਤਰੀਕੇ ਹੁੰਦੇ ਆ ਜਿਵੇਂ ਉੱਚੇ ਨੀਵੇਂ ਅੱਗੇ ਪਿੱਛੇ ਜਿਹੇ ਦੰਦ ਹੁੰਦੇ ਤੇ ਜਿਨ੍ਹਾਂ ਨੂੰ ਤਾਰਾਂ ਜਿਹੀਆਂ ਪਾ ਕੇ ਸੈੱਟ ਕਰਨਾ ਪੈਂਦਾ। ਯਤਨ ਤਾਂ ਅਸੀਂ ਪਿਛਲੇ ਕਈ ਸਾਲਾਂ ਤੋਂ ਬਹੁਤ ਕੀਤਾ, ਪਰ ਸਿਆਸੀ ਦੰਦ ਜਿਹੜੇ ਉਬੜ ਖਾਬੜ ਨੇ ਉਹਨਾਂ ਨੂੰ ਸੈੱਟ ਨਹੀਂ ਕਰ ਸਕੇ। ਪਰ ਅੱਜ ਹਰ ਇੱਕ ਦੀ, ਤੁਹਾਡੀ, ਮੇਰੀ, ਸਾਡੇ, ਤੁਹਾਡੇ ਬੱਚਿਆਂ ਦੀ, ਬਜ਼ੁਰਗਾਂ ਦੀ ਇੱਕ ਜਿਹੜੀ ਮੇਨ ਸਮੱਸਿਆ ਦੰਦਾਂ ਦੀ ਸਮੱਸਿਆ। ਦੰਦ ਦੁਖਦੇ ਆ ਜੀ, ਦੰਦ ਕਢਾਉਣਾ ਪੈਣਾ, ਨਵਾਂ ਲਵਾਉਣਾ ਪੈਣਾ, ਕੰਮ ਬੜਾ ਮਹਿੰਗਾ।
ਤੇ ਜਦੋਂ ਦੰਦਾਂ ਦਾ ਇਲਾਜ ਬਹੁਤ ਮਹਿੰਗਾ ਤੇ ਆਪਾਂ ਕਿਉਂ ਨਾ ਜੇ ਉਹਨਾਂ ਨੂੰ ਸੁਰੱਖਿਅਤ ਰੱਖ ਸਕਦੇ ਹਾਂ, ਬਿਨਾਂ ਦਰਦ ਤੋਂ ਰੱਖ ਸਕਦੇ ਹਾਂ, ਤਾਂ ਕਿਵੇਂ ਰੱਖ ਸਕਦੇ ਹਾਂ? ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਕਰਨੀਆਂ ਜ਼ਰੂਰ ਹੈ। ਖਾਸ ਤੌਰ ਦੇ ਉੱਤੇ ਜਿਹੜੀਆਂ ਬੀਬੀਆਂ ਜਿਨ੍ਹਾਂ ਦੇ ਬੱਚੇ ਛੋਟੇ ਨੇ ਜਾਂ ਜਿਹੜੀਆਂ ਮੁਟਿਆਰਾਂ ਵੀ ਨੇ ਜਿਨ੍ਹਾਂ ਨੇ ਕੱਲ੍ਹ ਨੂੰ ਬੱਚਿਆਂ ਨੂੰ ਜਨਮ ਦੇਣਾ, ਤੁਸੀਂ ਜ਼ਰੂਰ ਇਸ ਚੀਜ਼ ਨੂੰ ਸਿੱਖਣਾ ਤਾਂ ਜੋ ਅਸੀਂ ਘੱਟੋ ਘੱਟ ਬੱਚਿਆਂ ਦਾ ਇਹ ਦਰਦ ਜਿਹੜਾ ਉਹ ਘਟਾ ਜ਼ਰੂਰ ਸਕੀਏ। ਤੇ ਸਾਡੇ ਨਾਲ ਡਾਕਟਰ ਨਵਪ੍ਰੀਤ ਕੌਰ ਸੰਘਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰੀ ਸ਼ਹਿਰ ਦੇ ਵਿੱਚੋਂ ਅਸੀਂ ਅੱਜ ਆਪਣੀ ਗੱਲਬਾਤ ਜਿਹੜੀ ਹੈ ਉਹ ਕਰ ਰਹੇ ਹਾਂ, ਬ੍ਰਿਟਿਸ਼ ਕੋਲੰਬੀਆ ਚੋਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਿਲਕੁਲ ਠੀਕ ਠਾਕ।
ਅੱਛਾ, ਪਹਿਲਾਂ ਮੈਨੂੰ ਇਹ ਦੱਸਿਓ ਕਿ ਤੁਹਾਡਾ ਦੰਦ ਤਾਂ ਨਹੀਂ ਕਦੀ ਦੁਖਿਆ?
ਨਹੀਂ, ਮੇਰਾ ਦੰਦ ਨਹੀਂ ਕਦੀ ਦੁਖਿਆ।
ਠੀਕ ਹੈ ਜੀ। ਅੱਛਾ, ਯਾਨੀ ਇਦਾਂ ਵੀ ਹੋ ਸਕਦਾ ਕਿ ਜੇ ਅਸੀਂ ਅਵੇਅਰ ਰਹੀਏ, ਧਿਆਨ ਰੱਖੀਏ, ਤਾਂ ਸਾਰੀ ਉਮਰ ਸਾਡੀ ਬਿਨਾਂ ਦੰਦ ਦੁਖੇ ਤੋਂ ਨਿਕਲ ਸਕਦੀ ਹੈ?
ਬਿਲਕੁਲ ਬਿਲਕੁਲ, 100%। ਸੋ ਜੇ ਸਾਨੂੰ ਪਤਾ ਹੋਵੇ ਬੇਸਿਕ ਚੀਜ਼ਾਂ ਜਿਨ੍ਹਾਂ ਦੇ ਨਾਲ ਆਪਾਂ ਦੰਦਾਂ ਦਾ ਧਿਆਨ ਰੱਖ ਸਕਦੇ ਹਾਂ, ਜਿਨ੍ਹਾਂ ਕਾਰਨਾਂ ਕਰਕੇ ਦੰਦਾਂ ਦੀ ਪ੍ਰੋਬਲਮ ਹੋ ਸਕਦੀ ਆ, ਜੇ ਆਪਾਂ ਉਹਨਾਂ ਚੀਜ਼ਾਂ ਦਾ ਧਿਆਨ ਰੱਖ ਲਿਆ, ਦੰਦਾਂ ਦੀ ਪ੍ਰੋਬਲਮ ਆ ਹੀ ਨਹੀਂ ਸਕਦੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ, ਇਲਾਜ ਕਰਦਿਆਂ ਨੂੰ ਐਜ਼ ਅ ਡਾਕਟਰ?
ਮੈਂ 2011 ਤੋਂ।
2011 ਤੋਂ, ਯਾਨੀ 14 ਸਾਲ।
ਹਾਂਜੀ।
ਠੀਕ ਹੈ ਜੀ, 14 ਸਾਲ ਕਾਫੀ ਹੁੰਦੇ ਆ। ਅੱਛਾ, ਚਲੋ ਮੈਂ ਬੱਚਿਆਂ ਤੋਂ ਸ਼ੁਰੂ ਕਰਦਾ। ਮੈਂ ਜੇ ਆਪਣੇ ਘਰ ਤੋਂ ਲੈ ਲਵਾਂ, ਆਪਦੇ ਮੇਰੇ ਸਰਕਲ ਦੇ ਜਿਹੜੇ ਲੋਕ ਨੇ, ਕਿਉਂਕਿ ਅਸੀਂ ਸਧਾਰਨ ਲੋਕ, ਸਧਾਰਨ ਪੜ੍ਹੇ ਲਿਖੇ ਲੋਕ ਆ, ਤਾਂ ਸਾਨੂੰ ਨਹੀਂ ਪਤਾ ਹੁੰਦਾ। ਸਾਨੂੰ ਉਦੋਂ ਪਤਾ ਲੱਗਦਾ ਛੋਟਾ ਬੱਚਾ ਕਿ ਜਦੋਂ ਉਹਦੇ ਵਿੱਚ ਕੋਈ ਬਜ਼ੁਰਗ ਬੀਬੀ ਦੱਸਦੀ ਹੈ, ਇਹ ਹੁਣ ਜ਼ਿਆਦਾ ਰੋਂਦਾ, ਇਹ ਇਦਾਂ ਕਰਦਾ, ਤਾਂ ਇਹ ਦੰਦ ਕੱਢਣ ਲੱਗਾ ਹੋਣਾ। ਜਾਣੀ ਬਹੁਤ ਤਕਲੀਫ 'ਚ ਹੁੰਦਾ। ਕਈ ਵਾਰ ਅਸੀਂ ਦੇਖਿਆ ਕਿ ਬੱਚਾ ਉਹ ਸਾਰਾ ਦਿਨ ਰੋਂਦਾ ਰਹੂਗਾ, ਉਹਨੂੰ ਮੋਢੇ ਲਾ ਕੇ ਤੁਰੇ ਫਿਰੋ, ਉਹਨੂੰ ਕੁਝ ਵੀ ਕਰੋ, ਉਹ ਰੋਣੋਂ ਨਹੀਂ ਹਟਦਾ, ਬੜੀ ਤਕਲੀਫ 'ਚੋਂ ਗੁਜ਼ਰਦਾ। ਉਹ ਪ੍ਰਕਿਰਿਆ ਚੱਲਣੀ ਹੁੰਦੀ ਹੈ ਜਾਂ ਉਹਦੀ ਤਕਲੀਫ ਬੱਚੇ ਦੀ ਉਸ ਵੇਲੇ ਘੱਟ ਵੀ ਕੀਤੀ ਜਾ ਸਕਦੀ ਹੈ? ਜਦੋਂ ਦੰਦ ਨਿਕਲ ਆਉਂਦੇ ਆ ਡਾਕਟਰ ਦੇ ਕੋਲੇ ਉਦੋਂ ਜਾਣਾ, ਜਾਂ ਪਹਿਲੀ ਵਾਰ ਅਸੀਂ ਦੰਦਾਂ ਦੇ ਡਾਕਟਰ ਕੋਲ ਬੱਚੇ ਨੂੰ ਲੈ ਕੇ ਕਦੋਂ ਜਾਣਾ?
ਹਾਂਜੀ, ਸੋ ਜਿਹੜੇ ਛੋਟੇ ਬੱਚਿਆਂ ਦੇ ਦੰਦ ਨਿਕਲਦੇ ਆ, ਜਿਨ੍ਹਾਂ ਨੂੰ ਅਸੀਂ ਟੀਥਿੰਗ ਕਹਿੰਦੇ ਆ, ਕਈ ਬੱਚਿਆਂ ਨੂੰ ਨਹੀਂ ਹੁੰਦੀ ਤਕਲੀਫ, ਪਰ ਕਈ ਬੱਚਿਆਂ ਨੂੰ ਕਾਫੀ ਤਕਲੀਫ ਹੁੰਦੀ ਹੈ। ਸੋ ਬੱਚੇ ਜਿੱਦਾਂ ਖਿਜੇ ਹੁੰਦੇ ਆ, ਰੋਂਦੇ ਰਹਿੰਦੇ ਆ, ਦਰਦ ਹੁੰਦੀ ਹੈ ਕਿਉਂਕਿ ਉਹਨਾਂ ਦੇ ਜਦੋਂ ਦੰਦ ਨਿਕਲਦਾ ਆ। ਸੋ ਉਸ ਟਾਈਮ ਤੇ ਬੱਚੇ ਦੀ ਆਪਾਂ ਹੈਲਪ ਕਿਸ ਤਰੀਕੇ ਨਾਲ ਕਰ ਸਕਦੇ ਆ? ਇੱਕ ਤਾਂ ਆਪਣੀ ਉਂਗਲ ਦੇ ਨਾਲ ਹੀ ਆਪਾਂ ਬੁੱਟਾਂ ਦੀ ਮਸਾਜ ਕਰ ਸਕਦੇ ਆ, ਉੱਥੇ ਘੁੱਟ ਕੇ ਦੱਬਣਾ ਤਾਂ ਕਿ ਉਹਦੇ ਨਾਲ ਥੋੜਾ ਆਰਾਮ ਆਵੇ। ਦੂਜਾ, ਜੇ ਆਪਾਂ ਟੀਥਿੰਗ ਵਾਲੇ ਟੌਇਜ਼ ਵੀ ਮਿਲ ਜਾਂਦੇ ਆ, ਉਹ ਟੌਇਜ਼ ਵਿੱਚੋਂ ਵੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਉਹ ਲੈਣੇ ਆ ਜਿਹਦੇ ਅੰਦਰ ਕੋਈ ਲਿਕੁਇਡ ਜੈਲ ਜਿਹਾ ਨਾ ਹੋਵੇ, ਤਾਂ ਕਿ ਉਹ ਫਟ ਕੇ ਬੱਚੇ ਦੇ ਅੰਦਰ ਨਾ ਜਾ ਸਕੇ।
ਠੀਕ ਹੈ ਜੀ।
ਸੋ ਜਿਹੜੇ ਉਦਾਂ ਸੋਲਿਡ ਟੌਇਜ਼ ਆ ਟੀਥਿੰਗ ਵਾਲੇ, ਉਹ ਆਪਾਂ ਲੈ ਸਕਦੇ ਆ।
ਠੀਕ ਹੈ ਜੀ।
ਤੇ ਉਹਨਾਂ ਨੂੰ ਫ੍ਰਿਜ ਦੇ ਵਿੱਚ ਰੱਖ ਕੇ ਥੋੜਾ ਠੰਡਾ ਕਰਕੇ, ਫ੍ਰੀਜ਼ਰ 'ਚ ਨਹੀਂ ਰੱਖਣਾ, ਫ੍ਰਿਜ ਦੇ ਵਿੱਚ ਰੱਖ ਕੇ ਫਿਰ ਉਹ ਬੱਚੇ ਦੇ ਬੁੱਟ ਦੇ ਉੱਤੇ ਬੱਚੇ ਨੂੰ ਦੇ ਦੇਣਾ। ਛੋਟੀ ਏਜ ਵਾਲੇ ਬੱਚੇ ਵੈਸੇ ਵੀ ਉਹ ਚਾਹੁੰਦੇ ਆ ਕਿ ਮੂੰਹ ਦੇ ਵਿੱਚ ਕੁਛ ਨਾ ਕੁਛ ਹੋਵੇ, ਤੇ ਉਹ ਬੱਚਾ ਉਹਨੂੰ ਜਦੋਂ ਚੱਬੂਗਾ, ਬੱਚੇ ਨੂੰ ਆਰਾਮ ਮਿਲੂਗਾ।
ਇਹਦੇ ਵਿੱਚ ਦੋ ਚੀਜ਼ਾਂ ਮੇਰੇ ਨਾਲ ਛੋਟੇ ਛੋਟੇ ਸਵਾਲ ਨੇ, ਹੋ ਸਕਦਾ ਤੁਹਾਨੂੰ ਲੱਗੇ ਇੱਕ ਡਾਕਟਰ ਦੇ ਹਿਸਾਬ ਨਾਲ ਵੀ ਇਹ ਕਿਹੜੇ ਸਵਾਲ ਹੋਏ, ਪਰ ਕਈ ਵਾਰੀ ਬੱਚਾ ਜਦੋਂ ਕੋਈ ਚੀਜ਼ ਮੂੰਹ 'ਚ ਪਾਉਂਦਾ, ਉਹ ਮੈਨੂੰ ਲੱਗਦਾ ਕਿ 20 ਕੁ ਵਾਰੀ ਉਹ ਡਿੱਗਦੀ ਆ 20 ਮਿੰਟਾਂ 'ਚ।
ਜੇ ਘਰ ਦੇ ਵਿੱਚ ਥੱਲੇ ਸਫਾਈ ਨਹੀਂ ਜਿੱਥੇ ਬੱਚਾ ਬੈਠਾ, ਬੱਚੇ ਨੇ ਤਾਂ ਉਸੇ ਵੇਲੇ ਚੱਕ ਕੇ ਦੁਬਾਰਾ ਮੂੰਹ 'ਚ ਪਾਉਣੇ ਆ। ਯਾਨੀ ਬੱਚੇ ਨੂੰ ਆਪਾਂ ਕਿੱਦਾਂ ਦੀ ਜਗ੍ਹਾ ਤੇ ਬਿਠਾਉਣਾ, ਉੱਥੇ ਕਿੰਨੀ ਕੁ ਸਫਾਈ ਚਾਹੀਦੀ ਹੈ। ਦੂਸਰੀ ਤੁਸੀਂ ਉਂਗਲ ਦੀ ਗੱਲ ਕੀਤੀ, ਅਸੀਂ ਵੀ ਆਪਣੇ ਪਹਿਲਾਂ ਹੱਥ ਚੰਗੇ ਤਰੀਕੇ ਧੋਣੇ ਆ, ਉਂਗਲ ਸਾਫ਼ ਚਾਹੀਦੀ ਹੈ ਜਾਂ ਕਿਵੇਂ?
ਸੋ ਬਿਲਕੁਲ, ਜਦੋਂ ਤਾਂ ਆਪਾਂ ਆਪ ਬੱਚੇ ਦੇ ਦੰਦ ਸਾਫ਼ ਕਰਨੇ ਆ, ਹਨਾ, ਉਦੋਂ ਤਾਂ ਆਪਾਂ ਧੋ ਕੇ ਚੰਗੀ ਤਰ੍ਹਾਂ ਫੇਰ ਹੀ ਉਹਨੂੰ ਸਾਫ਼ ਕਰੀਏ। ਤੇ ਪਰ ਹੁਣ ਬੱਚਿਆਂ ਦਾ ਖੇਡਣ ਖੁੱਡਣ ਦਾ ਤਾਂ ਘਰ ਦੇ ਵਿੱਚ ਮਤਲਬ ਉਹ ਕੰਟਰੋਲ ਕਰਨਾ ਕਾਫੀ ਔਖਾ ਹੈ, ਹਨਾ, ਕਿਉਂਕਿ ਬੱਚੇ ਨੇ ਇੱਕ ਥਾਂ ਤੇ ਤਾਂ ਬੈਠਿਆ ਰਹਿਣਾ ਨਹੀਂ ਆ।
ਬਿਲਕੁਲ ਠੀਕ ਹੈ।
ਸੋ ਆਪਾਂ ਜਿਵੇਂ ਨਾਰਮਲ ਸਫਾਈ ਰੱਖਦੇ ਆ ਘਰ ਦੇ ਵਿੱਚ, ਉਹੀ ਕੋਈ ਜ਼ਿਆਦਾ ਮਤਲਬ ਐ ਸਪੈਸ਼ਲ ਪ੍ਰੀਕਾਸ਼ਨਸ ਰੱਖਣ ਦੀ ਲੋੜ ਨਹੀਂ, ਪਰ ਜਿਸ ਟਾਈਮ ਤੇ ਆਪਾਂ ਆਪ ਬੱਚੇ ਨੂੰ ਕੋਈ ਚੀਜ਼ ਦੇ ਰਹੇ ਆ ਮੂੰਹ ਦੇ ਵਿੱਚ ਪਾਉਣ ਨੂੰ, ਉਹ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਕਿ ਸਾਫ਼ ਹੋਵੇ। ਤੇ ਜਦੋਂ ਆਪਾਂ ਬੁੱਟ ਸਾਫ਼ ਕਰਨੇ ਆ ਜਾਂ ਬੁੱਟ ਤੇ ਪ੍ਰੈਸ ਕਰ ਰਹੇ ਆ ਵੀ, ਉਦੋਂ ਵੀ ਸਾਫ਼ ਕਰਕੇ।
ਸਾਫ਼ ਕਰਕੇ। ਜਦੋਂ ਪਹਿਲਾ ਦੰਦ ਬੱਚੇ ਨੇ ਕੱਢ ਲਿਆ, ਸਾਨੂੰ ਨਜ਼ਰ ਆਉਣ ਲੱਗ ਪਿਆ, ਘਰ ਦੇ ਵਿੱਚ ਸਾਰੇ ਪਾਸੇ ਹੁੰਦਾ ਜੀ ਉਹਨੇ ਦੰਦ ਕੱਢ ਲਿਆ ਜੀ, ਸਾਰੇ ਪਾਸੇ ਰੌਲਾ ਪਿਆ ਹੁੰਦਾ, ਜਿਹੜਾ ਵੀ ਕੋਈ ਘਰ ਦਾ ਜੀ ਕੰਮ ਤੇ ਗਿਆ ਉਹਨੂੰ ਆਉਂਦੇ ਨੂੰ ਦੱਸਣਾ ਇਹਨੇ ਅੱਜ ਦੰਦ ਕੱਢ ਲਿਆ। ਉਹ ਕਦੋਂ ਅਸੀਂ ਡਾਕਟਰ ਨੂੰ ਦਿਖਾਉਣਾ ਬੱਚੇ ਨੂੰ? ਜਦੋਂ ਉਹਨੇ ਪਹਿਲਾ ਦੰਦ ਕੱਢ ਲਿਆ ਜਾਂ ਜਦੋਂ ਸਾਰੇ ਦੰਦ ਕੱਢ ਲਏ ਜਾਂ ਜਦੋਂ ਉਹਨੂੰ ਤਕਲੀਫ ਹੁੰਦੀ ਹੈ, ਕਦੋਂ ਅਸੀਂ ਤੁਹਾਡੇ ਕੋਲੇ ਆਉਣਾ?
ਸੋ ਜਿਹੜਾ ਕੈਨੇਡੀਅਨ ਡੈਂਟਲ ਐਸੋਸੀਏਸ਼ਨ ਦੇ ਮੁਤਾਬਕ ਬੱਚੇ ਦੇ ਪਹਿਲੇ ਬਰਥਡੇ ਜਾਂ ਫਿਰ ਪਹਿਲਾ ਦੰਦ ਨਿਕਲਣ ਤੋਂ 6 ਮਹੀਨੇ ਦੇ ਅੰਦਰ ਅੰਦਰ ਪਹਿਲਾ ਚੈੱਕਅਪ ਹੋਣਾ ਚਾਹੀਦਾ।
ਠੀਕ ਹੈ ਜੀ।
ਸੋ ਕੋਸ਼ਿਸ਼ ਇੱਥੇ ਫਿਰ ਦੁਬਾਰਾ ਇਹੀ ਹੈ ਕਿ ਬੱਚੇ ਦੇ ਸਾਰੇ ਦੰਦ ਆਉਣ ਤੋਂ ਪਹਿਲਾਂ, ਕੋਈ ਪ੍ਰੋਬਲਮ ਹੋਣ ਤੋਂ ਪਹਿਲਾਂ ਹੀ ਆਪਾਂ ਇੰਨਾ ਕੁ ਪੇਰੈਂਟਸ ਨੂੰ ਐਜੂਕੇਟ ਕਰ ਦਈਏ, ਇੰਨਾ ਕੁ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਈਏ ਕਿ ਉਹ ਪ੍ਰੋਬਲਮਸ ਆ ਹੀ ਨਾ ਸਕਣ ਬੱਚੇ ਨੂੰ।
ਬਿਲਕੁਲ ਠੀਕ ਹੈ ਜੀ।
ਤੇ ਆਪਾਂ ਟੀਥਿੰਗ ਦੀ ਗੱਲ ਕਰ ਰਹੇ ਸੀ। ਇੱਕ ਹੋਰ ਇੰਪੋਰਟੈਂਟ ਜਿਹੜੀ ਚੀਜ਼ ਮੈਂ ਕਹਿਣਾ ਚਾਹੂੰਗੀ, ਆਪਣੇ ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ ਮਿਸਕਨਸੈਪਸ਼ਨਸ ਆ ਟੀਥਿੰਗ ਨੂੰ ਲੈ ਕੇ। ਕਈ ਵਾਰੀ ਲੋਕੀ ਸੋਚ ਲੈਂਦੇ ਆ ਕਿ ਬੁਖਾਰ ਚੜਦਾ ਆ ਦੰਦ ਨਿਕਲਣ ਕਰਕੇ ਜਾਂ ਉਲਟੀਆਂ ਲੱਗਦੀਆਂ ਆ। ਸੋ ਦੰਦ ਨਿਕਲਣ ਦੇ ਕਰਕੇ ਕਦੀ ਵੀ ਬੁਖਾਰ ਨਹੀਂ ਚੜ ਸਕਦਾ,
ਪਰ ਇਹ ਤਾਂ ਮੰਨਿਆ ਜਾਂਦਾ ਆਮ ਤੌਰ ਤੇ।
ਕਦੀ ਲੂਜ਼ ਮੋਸ਼ਨ ਨਹੀਂ ਲੱਗ ਸਕਦੇ। ਹਾਂਜੀ। ਸੋ ਦੰਦ ਨਿਕਲਣ ਦੇ ਕਰਕੇ ਸਿਰਫ ਬੱਚੇ ਨੂੰ ਜਿਵੇਂ ਤਕਲੀਫ ਹੋਊਗੀ, ਨਿਆਣਾ ਰੋਊਗਾ, ਖਿਜਿਆ ਹੋਊਗਾ, ਹਨਾ, ਤੇ ਪਰ ਹੋਰ ਕੋਈ ਸਰੀਰਕ ਕਹਿ ਲਓ ਕਿ ਪ੍ਰੋਬਲਮ ਨਹੀਂ ਹੋ ਸਕਦੀ।
ਅੱਛਾ, ਉਹਦਾ ਕਾਰਨ ਕੋਈ ਹੋਰ ਹੋ ਸਕਦਾ।
ਉਹਦਾ ਕਾਰਨ ਕੋਈ ਹੋਰ ਹੋਊਗਾ। ਸੋ ਕਈ ਵਾਰੀ ਆਪਾਂ ਇਹ ਸੋਚ ਕੇ ਕਿ ਦੰਦ ਨਿਕਲ ਰਿਹਾ ਆ, ਆਪਾਂ ਹੋਰ ਕਿਸੇ ਇਨਫੈਕਸ਼ਨ ਨੂੰ ਜਾਂ ਹੋਰ ਕਿਸੇ ਚੀਜ਼ ਨੂੰ ਇਗਨੋਰ ਨਾ ਕਰ ਜਾਈਏ।
ਬਿਲਕੁਲ ਠੀਕ ਹੈ ਜੀ। ਮੈਂ ਅੱਗੇ ਤੁਰਨਾ, ਪਰ ਉਹਦੇ ਤੋਂ ਪਹਿਲਾਂ ਜਿਹੜੇ ਬੱਚੇ ਬੋਤਲ ਨਾਲ ਦੁੱਧ ਪੀਂਦੇ ਆ, ਉਹਦੇ ਬਾਰੇ ਵੀ ਰੌਲਾ ਹੁੰਦਾ ਜੀ, ਬੋਤਲ ਨਾਲ ਦੁੱਧ ਪਿਲਾਉਣਾ ਚਾਹੀਦਾ ਕਿ ਨਹੀਂ, ਉਹਦੇ ਨਾਲ ਦੰਦ ਖਰਾਬ ਹੁੰਦੇ ਆ ਜਾਂ ਕੀ ਹੁੰਦਾ ਹੈ, ਕੋਈ ਉਹਦਾ ਢੰਗ ਤਰੀਕਾ ਵੀ ਜਾਣੀ ਸਾਨੂੰ ਕਿਸੇ ਰਾਹੇ ਪਾ ਦਿਓ।
ਹਾਂਜੀ, ਸੋ ਜਿਹੜੇ ਤਾਂ ਬੱਚੇ 1 ਸਾਲ ਤੋਂ ਛੋਟੇ ਨੇ, ਉਹਨਾਂ ਦੇ ਲਈ ਬੋਤਲ ਨਾਲ ਦੁੱਧ ਪੀਣਾ ਠੀਕ ਹੈ। ਤੇ 1 ਸਾਲ ਤੋਂ ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਬੱਚੇ ਨੂੰ ਜਿਵੇਂ ਪਹਿਲਾਂ ਸਿੱਪੀ ਕੱਪ ਸਟਾਰਟ ਕਰਤਾ, ਫਿਰ ਹੌਲੀ ਹੌਲੀ ਗਲਾਸ ਸਟਾਰਟ ਕਰਤਾ, ਹਨਾ। ਸੋ ਸਾਲ ਕੁ ਦੇ ਅਰਾਊਂਡ ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਨਿਆਣਾ ਬੋਤਲ ਛੱਡ ਦੇਵੇ।
ਜੇ ਨਹੀਂ ਛੱਡਦਾ?
ਸੋ ਜੇ ਹਾਂਜੀ ਜੇ ਸੋ ਪਹਿਲਾਂ ਆਪਾਂ ਨੂੰ ਇਹ ਸਮਝਣ ਦੀ ਲੋੜ ਆ ਕਿ ਕੀ ਪ੍ਰੋਬਲਮ ਹੋ ਸਕਦੀ ਹੈ, ਹਨਾ। ਜਦੋਂ ਆਪਾਂ ਨੂੰ ਪਤਾ ਹੋਵੇ ਕਿ ਵੀ ਉਹਦੇ ਨਾਲ ਪ੍ਰੋਬਲਮ ਕੀ ਹੋਣੀ ਆ, ਫਿਰ ਬੰਦਾ ਉਸ ਹਿਸਾਬ ਨਾਲ ਐਫਰਟ ਪਾਉਂਦਾ ਹੈ, ਹਨਾ। ਸੋ ਜੇ ਬੱਚਾ ਬੋਤਲ ਦੇ ਨਾਲ ਹੀ ਦੁੱਧ ਪੀਊਗਾ ਉਹ ਜਿਹੜੀ ਨਿੱਪਲ ਆ, ਬੋਤਲ ਨਾਲ ਦੁੱਧ ਪੀਣ ਦੀ ਜਿਹੜੀ ਉਹ ਪ੍ਰਕਿਰਿਆ ਆ, ਉਹੀ ਇਸ ਤਰੀਕੇ ਦੀ ਹੈ ਕਿ ਆਪਣੇ ਜੌ ਦੇ ਉੱਤੇ ਤੇ ਦੰਦਾਂ ਦੇ ਉੱਤੇ ਪ੍ਰੈਸ਼ਰ ਪਈ ਜਾਂਦਾ ਆ।
ਠੀਕ ਹੈ ਜੀ।
ਸੋ ਜੇ ਨਿਆਣਾ ਲਗਾਤਾਰ ਰੋਜ਼ ਉਸ ਬੋਤਲ ਨਾਲ ਹੀ ਦੁੱਧ ਪੀ ਰਿਹਾ ਆ, ਉਹਦੀ ਬਣਤਰ ਹੀ ਦੰਦਾਂ ਦੀ ਇਹੋ ਜਿਹੀ ਹੋ ਜਾਣੀ, ਉਹਦੇ ਦੰਦ ਉੱਚੇ ਹੋ ਜਾਣਗੇ, ਜਬਾੜਾ ਕਹਿ ਲਓ ਕਿ ਉੱਚਾ ਹੋ ਜਾਊਗਾ, ਜਿਹੜਾ ਬਾਅਦ ਵਿੱਚ ਠੀਕ ਕਰਨਾ ਬਹੁਤ ਔਖਾ ਹੁੰਦਾ ਆ, ਬਲਕਿ ਕਿ ਆਪਾਂ ਉਹਨੂੰ ਪਹਿਲਾਂ ਹੀ ਉਸ ਪਾਸੇ ਤੋਂ ਦੂਰ ਰੱਖੀਏ।
ਹਾਂਜੀ, ਪਲੀਜ਼ ਜੇ ਕੁਝ ਹੋਰ ਕਹਿਣਾ ਤਾਂ।
ਹਾਂਜੀ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਜੇ ਬੱਚਾ ਨਾ ਛੱਡਦਾ ਹੋਵੇ ਬੋਟਲ, ਹਨਾ? ਸੋ ਇੱਕ ਹੋਰ ਚੀਜ਼ ਇਹਦੇ ਵਿੱਚ ਮੈਂ ਐਡ ਕਰਨਾ ਚਾਹੂੰਗੀ ਕਿ ਕਾਫੀ ਟਾਈਮ ਆਪਣੇ ਜਿਵੇਂ ਛੋਟੇ ਬੱਚੇ ਆ, ਰਾਤ ਨੂੰ ਵੀ ਦੁੱਧ ਪੀਂਦੇ ਆ, ਠੀਕ ਹੈ? ਰਾਤ ਨੂੰ ਐ ਹੁੰਦਾ ਕਿ ਹਾਂਜੀ, ਬੋਤਲ ਬਸ ਪੀ ਜਾਣੀ ਆ, ਜਦੋਂ ਨਿਆਣਾ ਰੋ ਪਿਆ ਫਿਰ ਬੋਤਲ ਮੂੰਹ ਨੂੰ ਲਾ ਦੇਣੀ ਆ।
ਉਹ ਬੋਤਲ ਤਾਂ ਡਿੱਗੀ ਹੁੰਦੀ ਹੈ ਇੱਕ ਪਾਸੇ ਨੂੰ। ਫਿਰ ਬੋਤਲ ਦੇ ਦਿਓ।
ਸੋ ਉਹਦੇ ਨਾਲ ਕੀ ਹੁੰਦਾ, ਜਿਹੜੇ ਬੱਚੇ ਦੇ ਮੂੰਹ ਦੇ ਵਿੱਚ ਹੁਣ ਜਿਵੇਂ ਦੰਦ ਆਉਣੇ ਸਟਾਰਟ ਹੋ ਗਏ ਆ, ਸੋ ਦੁੱਧ ਵੀ ਇੱਕ ਤਰੀਕੇ ਦੀ ਸ਼ੂਗਰ ਆ, ਦੁੱਧ ਦੇ ਵਿੱਚ ਨੈਚੁਰਲ ਕਿਸਮ ਦੀ ਸ਼ੂਗਰ ਆ, ਠੀਕ ਹੈ? ਸੋ ਇਹ ਨਹੀਂ ਹੈ ਕਿ ਸਿਰਫ ਕੈਂਡੀਆਂ ਜਾਂ ਚਾਕਲੇਟ ਖਾਣ ਨਾਲ ਹੀ ਹੁੰਦਾ ਆ, ਕੁਝ ਵੀ ਦੰਦਾਂ ਨੂੰ ਲੱਗਾ ਰਹਿ ਗਿਆ, ਭਾਵੇਂ ਉਹ ਦੁੱਧ ਦਾ, ਫਿਰ ਵੀ ਕੈਵਿਟੀਜ਼ ਹੋ ਸਕਦੀਆਂ। ਬਹੁਤ ਹੀ ਛੋਟੀ ਛੋਟੀ ਉਮਰ ਦੇ ਬੱਚੇ ਹੁੰਦੇ ਆ, ਉਹਨਾਂ ਦੇ ਸਾਰੇ ਦੇ ਸਾਰੇ ਦੰਦ ਖਰਾਬ ਹੋ ਜਾਂਦੇ ਆ, ਸਿਰਫ ਇਸ ਕਰਕੇ ਕਿ ਨਿਆਣਾ ਰਾਤ ਨੂੰ ਲਗਾਤਾਰ ਦੁੱਧ ਪੀ ਜਾਂਦਾ। ਕਿਉਂਕਿ ਦਿਨੇ ਤਾਂ ਇਹ ਹੁੰਦਾ ਕਿ ਆਪਾਂ ਪਾਣੀ ਵੀ ਦੇ ਦਿੰਨੇ ਆ, ਜਾਂ ਦਿਨੇ ਜਦੋਂ ਬੱਚਾ ਜਾਗਦਾ ਆ, ਉਦੋਂ ਥੁੱਕ ਦੀ ਫਲੋ ਜਿਹੜੀ ਹੈ, ਸਲਾਈਵਾ ਦੀ ਫਲੋ ਮੂੰਹ ਦੇ ਵਿੱਚ ਵੱਧ ਹੁੰਦੀ ਹੈ, ਦੰਦ ਆਪਣੇ ਆਪ ਵੀ ਵੱਧ ਸਾਫ਼ ਹੁੰਦੇ ਆ ਤੇ ਰਾਤ ਨੂੰ ਨਹੀਂ ਹੁੰਦੇ। ਸੋ ਰਾਤ ਨੂੰ ਦੁੱਧ ਦੇਣ ਤੋਂ 1 ਸਾਲ ਦੇ ਬੱਚੇ ਨੂੰ ਤਾਂ ਲੋੜ ਵੀ ਨਹੀਂ ਹੈ ਰਾਤ ਨੂੰ ਐਕਚੁਅਲੀ ਨਾ ਦੁੱਧ, ਕਿਉਂਕਿ ਬੱਚਾ ਨੀਂਦ ਪੂਰੀ ਕਰ ਸਕਦਾ ਹੈ ਆਪਣੀ ਬਿਨਾਂ ਦੁੱਧ ਲਏ। ਤੇ ਜੇ ਨਿਆਣਾ ਨਹੀਂ ਛੱਡ ਰਿਹਾ ਬੋਟਲ, ਸੋ ਪਹਿਲਾਂ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਜਿਵੇਂ ਮੇਬੀ ਜੇ ਬੱਚਾ ਬਿਲਕੁਲ ਹੀ ਨਹੀਂ ਛੱਡ ਰਿਹਾ ਹਨਾ, ਦੁੱਧ ਦੇ ਵਿੱਚ ਥੋੜਾ ਜਿਹਾ ਪਾਣੀ ਮਿਕਸ ਕਰਤਾ, ਫਿਰ ਇੱਕ ਅੱਧੇ ਦਿਨ ਬਾਅਦ ਥੋੜਾ ਹੋਰ ਪਾਣੀ ਮਿਕਸ ਕਰਤਾ, ਜਿਵੇਂ ਹਫਤੇ 2 ਹਫਤੇ ਦਾ ਟਾਰਗੇਟ ਸੈੱਟ ਕਰ ਲਿਆ, ਹੌਲੀ ਹੌਲੀ ਪਾਣੀ ਤੇ ਆ ਗਿਆ ਆਪਾਂ ਬਿਲਕੁਲ ਕਹਿ ਲਓ ਕਿ ਠੀਕ ਹੈ।
ਠੀਕ ਹੈ ਜੀ।
ਫਿਰ ਹੌਲੀ ਹੌਲੀ ਜੇ ਬੱਚਾ ਛੱਡਦਾ ਹੋਇਆ, ਛਡਵਾ ਕੇ।
ਛਡਵਾ ਕੇ।
ਹਾਂਜੀ।
ਅੱਛਾ, ਇਹਦੇ ਵਿੱਚ ਮੈਨੂੰ ਇਹ ਦੱਸਿਓ, ਆਮ ਤੌਰ ਤੇ ਸਾਨੂੰ ਲੱਗਦਾ ਹੁੰਦਾ ਕਿ ਦੰਦ ਤਾਂ ਖਰਾਬ ਹੋ ਜਾਂਦੇ ਕਿ ਦੰਦ ਦੇ ਵਿੱਚ ਕੁਝ ਫਸਿਆ ਰਹਿ ਜਾਂਦਾ। ਦੁੱਧ ਬੱਚੇ ਨੇ ਪੀ ਲਿਆ, ਦੁੱਧ ਤਾਂ ਦੰਦ ਦੇ ਵਿੱਚ ਫਸਿਆ ਨਹੀਂ ਰਹਿ ਗਿਆ, ਉਹ ਤਾਂ ਅੰਦਰ ਚਲੇ ਗਿਆ। ਹੁਣ ਆਮ ਹੀ ਹੁੰਦਾ ਕਿ ਜੀ ਸਾਡਾ ਨਿਆਣਾ ਤਾਂ ਦੁੱਧ ਪੀਂਦਾ ਸੌਂ ਜਾਂਦਾ, ਮੁੜ ਕੇ ਬੋਤਲ ਕੱਢਣੀ ਪੈਂਦੀ ਆ ਤੇ ਫਿਰ ਬੀਬੀਆਂ ਥੱਕੀਆਂ ਹੁੰਦੀਆਂ ਸਾਰੀ ਦਿਹਾੜੀ ਨਿਆਣੇ ਦੇ ਨਾਲ ਕਰ ਕਰ ਕੇ, ਉਹ ਕਹਿੰਦੀਆਂ ਠੀਕ ਹੈ ਹੁਣ ਸੌਂ ਗਿਆ ਜਾਂ ਸੌਂ ਗਈ। ਉਹ ਦੁੱਧ ਦੀ ਪਰਤ ਜੰਮੀ ਰਹਿ ਜਾਂਦੀ ਉੱਪਰ, ਜਾਂ ਦੁੱਧ ਦੰਦ ਨੂੰ ਕਿਵੇਂ ਖਰਾਬ ਕਰਦਾ?
ਹਾਂਜੀ, ਸੋ ਕੱਲਾ ਫਸਿਆ ਹੋਣ ਦੇ ਨਾਲ ਨਹੀਂ। ਸੋ ਦੁੱਧ ਦੀ ਜਿਹੜੀ ਲੇਅਰ ਆ, ਉਹ ਲੱਗੀ ਰਹਿ ਗਈ ਦੰਦਾਂ ਤੇ।
ਠੀਕ ਹੈ।
ਠੀਕ ਹੈ, ਤੇ ਹੁਣ ਜਿਹੜੇ ਬੈਕਟੀਰੀਆ ਆ ਮੂੰਹ ਦੇ ਵਿੱਚ, ਉਹਨਾਂ ਨੇ ਉਹ ਦੁੱਧ ਜਿੱਥੇ ਵੀ ਲੇਅਰ ਲੱਗੀ ਆ, ਉਹਨਾਂ ਨੇ ਉੱਥੇ ਆ ਕੇ ਬੈਠਣਾ, ਠੀਕ ਹੈ? ਸੋ ਉਹਨਾਂ ਨੇ ਬੇਸਿਕਲੀ ਜਿਹੜੇ ਉਹ ਰੈਜ਼ੀਡਿਊ ਆ, ਉਹ ਬੈਕਟੀਰੀਆ ਨੇ ਖਾਣੇ ਆ ਤੇ ਫਿਰ ਬੈਕਟੀਰੀਆ ਨੇ ਇੱਕ ਐਸਿਡ ਛੱਡਣਾ ਆ, ਜਿਹੜਾ ਐਸਿਡ ਛੱਡਣ ਕਰਕੇ ਦੰਦ ਕਹਿ ਲਓ ਕਿ ਉੱਥੋਂ ਘੁਲ ਜਾਂਦਾ ਆ, ਜਿਹਨੂੰ ਆਪਾਂ ਕੈਵਿਟੀ ਕਹਿੰਦੇ ਆ। ਹਾਂਜੀ।
ਠੀਕ ਹੈ ਜੀ। ਅੱਜ ਆਪਾਂ ਬੱਚਿਆਂ ਦੇ ਉੱਤੇ ਹੀ ਕੇਂਦਰਿਤ ਰਹਿਣਾ। ਮੈਂ ਛੋਟੇ ਛੋਟੇ ਹੋਰ ਥੋੜੇ ਜਿਹਾ ਸਵਾਲ ਪੁੱਛ ਲੈਣੇ ਆ। ਇੱਕ ਚੀਜ਼ ਮੈਨੂੰ ਹੋਰ ਦੱਸਿਓ ਕਿ ਆਮ ਤੌਰ ਦੇ ਉੱਤੇ ਹੁੰਦਾ ਕਿ ਪਹਿਲੇ ਦੰਦ ਨਿਕਲ ਹੀ ਜਾਣੇ ਆ, ਵਿੰਗੇ ਆ ਗਏ, ਕੋਈ ਗੱਲ ਨਹੀਂ, ਜੇ ਬੋਤਲ ਨਾਲ ਵੀ ਦੁੱਧ ਪੀਂਦਾ ਕਿਹੜੀ ਗੱਲ ਆ। ਜਦੋਂ ਪਹਿਲੇ ਦੰਦ ਨਿਕਲ ਹੀ ਜਾਣੇ, ਤੁਸੀਂ ਕਿਹਾ ਕਿ ਉਹ ਸਾਰੇ ਦੰਦ ਖਰਾਬ ਹੋ ਜਾਂਦੇ, ਜਦ ਨਿਕਲ ਹੀ ਗਏ ਤਾਂ ਫਿਰ ਅਗਲੇ ਦੰਦਾਂ ਨੂੰ ਵੀ ਕੋਈ ਨੁਕਸਾਨ ਹੋ ਜਾਂਦਾ?
ਹਾਂਜੀ, ਬਿਲਕੁਲ। ਸੋ ਕਹਿ ਲਓ ਕਿ ਕੁਦਰਤ ਨੇ ਜਿਹੜੀ ਵੀ ਚੀਜ਼ ਆਪਾਂ ਨੂੰ ਦਿੱਤੀ ਹੈ, ਹਨਾ, ਜੋ ਅੰਗ ਦਿੱਤੇ ਆ ਜਾਂ ਜੇ ਬੇਬੀ ਟੀਥ ਦਿੱਤੇ ਆ, ਹਰੇਕ ਚੀਜ਼ ਦਾ ਕੋਈ ਕਾਰਨ ਆ। ਸੋ ਜਿਹੜੇ ਛੋਟੇ ਦੰਦ ਆ, ਇਹ ਸਭ ਤੋਂ ਵੱਡਾ ਜਿਹੜਾ ਇਹਨਾਂ ਦਾ ਇੰਪੋਰਟੈਂਟ ਰੋਲ ਆ, ਉਹ ਇਹ ਆ ਕਿ ਜਗ੍ਹਾ ਬਣਾ ਕੇ ਰੱਖਦੇ ਆ ਜਿਹੜੇ ਵੱਡੇ ਦੰਦ, ਐਡਲਟ ਟੀਥ ਆਉਣੇ ਆ ਉਹਨਾਂ ਦੇ ਲਈ।
ਠੀਕ ਹੈ ਜੀ, ਉਹਨਾਂ ਦੇ ਲਈ।
ਸੋ ਜਦੋਂ ਇਹ ਛੇਤੀ ਨਿਕਲ ਜਾਣ, ਸੋ ਜੇ ਤਾਂ ਹੁਣ ਦੰਦ ਬਹੁਤ ਬੁਰੀ ਤਰ੍ਹਾਂ ਖਰਾਬ ਹੋ ਗਿਆ, ਹਨਾ, ਉਹਦਾ ਕੋਈ ਹੱਲ ਨਹੀਂ ਹੋ ਸਕਦਾ, ਫਿਰ ਆਪਾਂ ਨੂੰ ਇਵੈਂਚੁਅਲੀ ਕੱਢਣਾ ਹੀ ਪਊਗਾ, ਹਨਾ।
ਜੀ, ਠੀਕ ਹੈ
ਸੋ ਇੱਕ ਤਾਂ ਉਹ ਜਗ੍ਹਾ ਲੂਜ਼ ਹੋ ਜਾਂਦੀ ਹੈ ਤੇ ਫਿਰ ਜਿਹੜੇ ਵੱਡੇ ਦੰਦ ਆਉਣੇ ਆ, ਉਹ ਉੱਬੜ ਖਾਬੜ ਅੱਗੇ ਪਿੱਛੇ ਆਉਣਗੇ। ਤੇ ਹੋਰ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਆ, ਹੁਣ ਜੇ ਦੰਦ ਖਰਾਬ ਹੋਣਗੇ, ਬੱਚਾ ਵੀ ਦਰਦ ਦੇ ਵਿੱਚ ਰਹੂਗਾ, ਰਾਈਟ, ਹਨਾ?
ਜੀ, ਜੀ,
ਸੋ ਨਿਆਣੇ ਨੂੰ ਖੇਡਣ ਦੇ ਵਿੱਚ, ਆਪਣੀ ਲਾਈਫ ਇੰਜੋਏ ਕਰਨ ਚ, ਪੜ੍ਹਨ ਦੇ ਵਿੱਚ ਵੀ ਪ੍ਰੋਬਲਮ ਆਊਗੀ ਜੇ ਨਿਆਣੇ ਦਾ ਦੰਦ ਦੁਖ ਰਿਹਾ ਆ।
ਠੀਕ ਹੈ ਜੀ।
ਇਨਫੈਕਸ਼ਨ ਵੀ ਹੋ ਸਕਦੀ ਹੈ।
ਜਾਣੀ ਜਿਹੜੇ ਪਹਿਲੇ ਜਿਹਨੂੰ ਆਪਾਂ ਦੁੱਧ ਦੰਦ ਕਹਿੰਦੇ ਉਹਨਾਂ ਨੂੰ ਪੰਜਾਬੀ, ਹਾਂ, ਉਹ ਜਿੰਨੀ ਦੇਰ ਵੱਧ ਰਹਿਣ ਓਨਾ ਚੰਗਾ
ਹਾਂਜੀ, ਦੁੱਧ ਦੇ ਦੰਦ ਆਪਾਂ ਕਹਿ ਦਿੰਦੇ ਹਾਂ, ਹਾਂਜੀ। ਹਾਂਜੀ, ਜਿੰਨੀ ਉਹਨਾਂ ਦੀ ਲਾਈਫ ਆ, ਆਪਣੇ ਆਪ ਹੀ ਨਿਕਲਣ, ਉਹ ਸਾਰਿਆਂ ਨਾਲੋਂ ਵਧੀਆ ਚੀਜ਼ ਹੈ।
ਜੀ, ਉਹ ਸਾਰਿਆਂ ਨਾਲੋਂ ਚੰਗਾ।
ਹਾਂਜੀ, ਉਹ ਸਾਰਿਆਂ ਨਾਲੋਂ ਵਧੀਆ ਚੀਜ਼ ਹੈ।
ਠੀਕ ਹੈ ਜੀ। ਅੱਛਾ, ਇੱਕ ਚੀਜ਼ ਮੈਨੂੰ ਹੋਰ ਦੱਸਿਓ ਕਿ ਤੁਹਾਡਾ ਕਲੀਨਿਕ ਹੈ ਕਿੱਥੇ? ਪਹਿਲਾਂ ਦੱਸਿਓ, ਕਲੀਨਿਕ ਦਾ ਨਾਮ ਵੀ ਦੱਸਿਓ, ਫਿਰ ਮੈਂ ਆਉਣਾ ਉਧਰ।
ਹਾਂਜੀ, ਸਾਡੀਆਂ ਦੋ ਲੋਕੇਸ਼ਨਸ ਨੇ।
ਜੀ,
ਇੱਕ ਲੋਕੇਸ਼ਨ ਹੈ ਕੋਕਿਟਲਮ ਦੇ ਵਿੱਚ, ਲਿੰਕਨ ਡੈਂਟਲ ਸੈਂਟਰ ਨਾਮ ਆ।
ਠੀਕ ਹੈ, ਹੂੰ ਹੂੰ,
ਕੋਕਿਟਲਮ ਸੈਂਟਰ ਮਾਲ ਜਿਹੜਾ ਲਿੰਕਨ ਸਕਾਈ ਟ੍ਰੇਨ ਸਟੇਸ਼ਨ, ਉਹਦੇ ਨੇੜੇ ਹੀ ਹੈ, ਵਾਕਿੰਗ ਡਿਸਟੈਂਸ ਤੇ ਹੀ ਹੈ।
ਠੀਕ ਹੈ ਜੀ,
ਦੂਜੀ ਲੋਕੇਸ਼ਨ ਹੈ ਡੈਂਟਿਸਟ ਆਫ ਚਿਮਨੀ ਹਾਈਟਸ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਾਲੇ ਪਲਾਜ਼ਾ ਦੇ ਵਿੱਚ ਇਹ ਲੋਕੇਸ਼ਨ ਹੈ, ਸਰੀ ਦੇ ਵਿੱਚ।
ਹੂੰ ਹੂੰ, ਸਰੀ ਦੇ ਵਿੱਚ।
ਹਾਂਜੀ।
ਠੀਕ ਹੈ ਜੀ। ਮੈਂ ਇਹ ਤਾਂ ਪੁੱਛਿਆ ਕਿ ਕੋਕਿਟਲਮ ਉੱਥੇ ਪੰਜਾਬੀ ਓਨੇ ਨਹੀਂ ਰਹਿੰਦੇ ਜਿੰਨੇ ਸਰੀ ਚ ਰਹਿੰਦੇ ਆ, ਦੂਸਰੀ ਜਿਹੜੀ ਆਪਣੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਲਾਗੇ ਲੋਕੇਸ਼ਨ ਹੈ।
ਹਾਂਜੀ। ਹਾਂਜੀ।
ਹੁਣ ਵੱਖ-ਵੱਖ ਭਾਈਚਾਰਿਆਂ ਦੇ ਲੋਕ ਆਉਂਦੇ ਹੋਣੇ ਆ, ਮਾਵਾਂ ਬੱਚਿਆਂ ਨੂੰ ਲੈ ਕੇ ਆਉਂਦੀਆਂ ਹੋਣੀਆਂ।
ਹਾਂਜੀ।
ਆਪਣੇ ਭਾਈਚਾਰੇ ਦੇ ਵਿੱਚ ਅਵੇਅਰਨੈਸ ਦੀ ਕਿੰਨੀ ਕੁ ਕਮੀ ਲੱਗੀ ਹੈ, ਕਿੰਨੇ ਕੁ, ਮੈਂ ਇਹ ਨਹੀਂ ਆਪਾਂ ਉਹਨਾਂ ਨੂੰ ਨਿੰਦਾ ਨਹੀਂ ਕਰਦੇ, ਅਵੇਅਰਨੈਸ ਵਧਾਉਣ ਦੀ ਗੱਲ ਕਰਦੇ ਆ ਕਿ ਸਾਨੂੰ ਕਿੰਨੀ ਕੁ ਲੋੜ ਹੈ ਜੀ ਦੰਦਾਂ ਦੇ ਪ੍ਰਤੀ?
ਹਾਂਜੀ, ਬਿਲਕੁਲ। ਬਿਲਕੁਲ। ਅਵੇਅਰਨੈਸ ਦੀ ਬਹੁਤ ਹੀ ਬਹੁਤ ਹੀ ਜ਼ਿਆਦਾ ਕਮੀ ਹੈ।
ਜੀ।
ਹਾਂਜੀ, ਸੋ ਜਿਵੇਂ ਇੱਥੋਂ ਦੀ ਕਹਿ ਲਓ ਕਿ ਕੈਨੇਡੀਅਨ ਸੁਸਾਇਟੀ ਜਾਂ ਪੁਰਾਣਾ ਇਹਨਾਂ ਦਾ ਕਲਚਰ ਚੱਲਦਾ ਆ ਰਿਹਾ ਆ, ਜਿਹੜੇ ਜਿਹੜੇ ਦੂਸਰੇ ਭਾਈਚਾਰੇ ਦੇ ਲੋਕ ਆ, ਉਹਨਾਂ ਨੂੰ ਪਹਿਲਾਂ ਹੀ ਪਤਾ ਆ ਵੀ ਅਸੀਂ ਦੰਦਾਂ ਦਾ ਧਿਆਨ ਕਿਵੇਂ ਰੱਖਣਾ ਆ।
ਜੀ ਜੀ,
ਉਹ ਆਪ ਫੋਨ ਕਰਕੇ ਕਹਿਣਗੇ ਕਿ ਵੀ ਅਸੀਂ, ਹਨਾ, ਵੀ ਆਪਣੀ ਸਾਡੀ ਰੈਗੂਲਰ ਹੋਣੀ ਚਾਹੀਦੀ ਹੈ ਕਲੀਨਿੰਗ।
ਹਾਂ, ਵੀ ਲੇਟ ਨਹੀਂ ਕਰਨੀ।
ਹਾਂ, ਵੀ ਅਸੀਂ ਲੇਟ ਨਹੀਂ ਕਰਨੀ ਹੈ, ਸਾਡੀ ਪ੍ਰੋਬਲਮ ਕਿਤੇ ਆ ਨਾ ਜਾਵੇ, ਹਨਾ।
ਠੀਕ ਹੈ ਜੀ। ਹੂੰ ਹੂੰ। ਇਸ ਵੇਲੇ ਜਿਹੜੇ ਹਾਲਾਤ ਨੇ, ਬ੍ਰਸ਼ ਬੱਚਿਆਂ ਨੂੰ ਕਿੰਨੀ ਵਾਰੀ ਦਿਨ ਚ ਕਰਨਾ ਚਾਹੀਦਾ? ਜਾਂ ਦੂਸਰੀ ਗੱਲ ਕਿ ਬੱਚਿਆਂ ਦੇ ਬ੍ਰਸ਼ ਕਰਨ ਦਾ ਤਰੀਕਾ, ਹੁਣ ਦੰਦ ਤਾਂ ਇੱਕ ਆਇਆ, ਆਮ ਤੌਰ ਤੇ ਦੱਸਿਆ ਜਾਂਦਾ ਕਿ ਭਾਈ ਏਦਾਂ ਏਦਾਂ ਬ੍ਰਸ਼ ਕਰਨਾ, ਹੁਣ ਦੰਦ ਹੀ ਇੱਕ ਨੇ, ਦੋ ਨੇ ਜਾਂ ਤਿੰਨ ਨੇ, ਕੀ ਉਹਨਾਂ ਤੇ ਬ੍ਰਸ਼ ਕਰਨਾ ਵੀ ਜ਼ਰੂਰੀ ਹੈ?
ਹਾਂਜੀ। ਹੂੰ ਹੂੰ।
ਕਿਵੇਂ ਬ੍ਰਸ਼ ਕਰਨਾ, ਬ੍ਰਸ਼ ਕਰਨ ਦਾ ਤਰੀਕਾ ਬੱਚਿਆਂ ਦਾ ਤੇ ਵੱਡਿਆਂ ਦਾ ਸੇਮ ਹੁੰਦਾ?
ਹਾਂਜੀ, ਸੋ ਆਪਾਂ ਦੰਦ ਆਉਣ ਦੀ ਵੇਟ ਹੀ ਨਹੀਂ ਕਰਨੀ, ਆਪਾਂ ਪਹਿਲਾਂ ਹੀ ਸਾਫ਼ ਕਰਨਾ।
ਅੱਛਾ, ਹਾਂ,
ਹਾਂਜੀ, ਬਿਲਕੁਲ।
ਨਹੀਂ ਪਰ ਡਾਕਟਰ ਨਵਪ੍ਰੀਤ, ਸਾਨੂੰ ਦੱਸਿਆ ਗਿਆ ਕਿ ਦੰਦ ਦੇ ਉੱਤੇ ਬ੍ਰਸ਼ ਕਰੀਦਾ।
ਸੋ ਪਹਿਲਾਂ ਹੀ, ਹਾਂਜੀ, ਉਹੀ ਗੱਲ। ਸੋ ਆਪਾਂ ਪਹਿਲਾਂ ਹੀ ਸਟਾਰਟ ਕਰ ਦੇਣਾ। ਨਿਆਣਾ ਸੋ ਪਹਿਲਾਂ ਤੁਹਾਨੂੰ ਬ੍ਰਸ਼ ਯੂਜ਼ ਕਰਨ ਦੀ ਲੋੜ ਨਹੀਂਗੀ।
ਠੀਕ ਹੈ ਜੀ।
ਆਪਾਂ ਕੋਈ ਮਲਮਲ ਦਾ ਕੱਪੜਾ, ਸੌਫਟ ਜਿਹਾ ਕੱਪੜਾ ਲੈ ਕੇ ਉਹਨੂੰ ਗਿੱਲਾ ਕਰਕੇ ਉਂਗਲ ਦੇ ਦੁਆਰੇ ਲਪੇਟ ਕੇ ਬੱਚੇ ਦੇ ਬੁੱਟ ਵੀ ਸਾਫ਼ ਕਰਨੇ।
6 ਮਹੀਨੇ ਦੇ ਬੱਚੇ ਦੇ ਕਰ ਸਕਦੇ ਹੋ?
ਸਟਾਰਟਿੰਗ ਤੋਂ ਤੁਸੀਂ ਕਦੀ ਵੀ ਕਰ ਸਕਦੇ ਹੋ ਸਾਫ਼।
ਠੀਕ ਹੈ ਜੀ।
ਹਾਂਜੀ, ਬੁੱਟ ਆਪਾਂ ਸਟਾਰਟਿੰਗ ਤੋਂ ਸਾਫ਼ ਕਰਨੇ ਆ, ਜਦੋਂ ਤੋਂ ਬੱਚਾ ਘਰੇ ਆ ਗਿਆ। ਤੁਸੀਂ ਬੱਚੇ ਦਾ ਜੇ ਆਪਾਂ ਮੂੰਹ ਸਾਫ਼ ਰੱਖਾਂਗੇ, ਮੂੰਹ ਦੀ ਐਨਵਾਇਰਮੈਂਟ ਸਾਫ਼ ਰੱਖਾਂਗੇ, ਉਨੇ ਹੀ ਉਹਦੇ ਵਿੱਚ ਜਿਵੇਂ ਬੈਕਟੀਰੀਆ ਦੇ ਆਉਣ ਦੇ ਸਾਰੀਆਂ ਚੀਜ਼ਾਂ ਦੇ ਚਾਂਸ ਘਟਣਗੇ।
ਠੀਕ ਹੈ।
ਠੀਕ ਹੈ। ਤੇ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹੂੰਗੀ, ਆਪਾਂ ਨੂੰ ਸ਼ਾਇਦ ਇਸ ਚੀਜ਼ ਦੀ ਵੀ ਨੌਲੇਜ ਨਹੀਂਗੀ, ਜਦੋਂ ਬੱਚਾ ਜੰਮਦਾ ਆ, ਉਹਦੇ ਮੂੰਹ 'ਚ ਕੈਵਿਟੀ ਜਾਂ ਮੂੰਹ ਦੀ ਕੋਈ ਵੀ ਬਿਮਾਰੀ ਕਰਨ ਵਾਲੇ ਬੈਕਟੀਰੀਆ ਹੁੰਦੇ ਹੀ ਨਹੀਂਗੇ।
ਅੱਛਾ, ਨਹੀਂ ਹੁੰਦੇ।
ਮੂੰਹ ਬਿਲਕੁਲ, ਹਾਂਜੀ, ਕੋਈ ਬੈਕਟੀਰੀਆ ਨਹੀਂ ਹੁੰਦਾ।
ਠੀਕ ਹੈ।
ਉਹ ਜਿਹੜੇ ਬੈਕਟੀਰੀਆ ਆ, ਉਹ ਬੱਚਿਆਂ ਦੇ ਵਿੱਚ ਆਪਣੇ ਤੋਂ ਜਾਂਦੇ ਨੇ। ਸੋ ਜੇ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਕਿ ਬੱਚੇ ਨੂੰ ਜੂਠਾ ਚਮਚਾ ਨਹੀਂ ਦੇਣਾ। ਸੋ ਜਿਵੇਂ ਆਪਾਂ ਰੋਟੀ ਖਾ ਰਹੇ ਹਾਂ, ਆਪਾਂ ਕਈ ਵਾਰੀ ਆਪ ਦਾ ਹੀ ਚਮਚਾ ਲਾ ਦਿੰਦੇ ਆ। ਸੋ ਆਪਣੇ ਜਿਹੜੇ ਮੂੰਹ ਦੇ ਬੈਕਟੀਰੀਆ ਆਪਾਂ ਉਹ ਬੱਚੇ ਨੂੰ ਟ੍ਰਾਂਸਫਰ ਕਰਤੇ। ਜੇ ਜਿਵੇਂ ਉਹੀ ਜਿਹੜੀ ਇਹਨਾਂ ਚੀਜ਼ਾਂ ਦਾ ਜੇ ਧਿਆਨ ਰੱਖਿਆ, ਨਿਆਣੇ ਦੇ ਵਿੱਚ ਬੈਕਟੀਰੀਆ ਨਾ ਗਏ, ਉਹ ਹੋ ਸਕਦਾ ਕਾਫੀ ਲੰਬਾ ਟਾਈਮ ਨਿਆਣੇ ਦੇ ਕੈਵਿਟੀਜ਼ ਹੋਣ ਦੇ ਚਾਂਸ ਬਿਲਕੁਲ ਹੀ ਮਿਨੀਮਮ ਹੋਣਗੇ, ਕਿਉਂਕਿ ਉਹ ਬੈਕਟੀਰੀਆ ਨਹੀਂ ਮੂੰਹ ਦੇ ਵਿੱਚ ਹੋਣਗੇ ਉਹਨਾਂ ਦੇ।
ਇਹ ਗੱਲ ਤਾਂ ਮੈਂ ਅੱਜ ਪਹਿਲੀ ਵਾਰ ਸੁਣੀ, ਕਿਉਂਕਿ ਆਮ ਹੀ ਹੁੰਦਾ ਆਪਾਂ ਰੋਟੀ ਖਾਂਦੇ ਆ, ਬੱਚਾ ਲੱਗ ਗਿਆ ਕਿ ਮੰਗੂਗਾ, ਆਪਾਂ ਚੱਲ ਚਮਚਾ ਉਹਦੇ ਮੂੰਹ 'ਚ। ਅੱਛਾ, ਉਹ ਗਲਤ ਹੈ।
ਹਾਂ, ਉਹ ਟ੍ਰਾਂਸਫਰ ਆਪਾਂ ਜਿਹੜੇ, ਹਾਂਜੀ, ਆਪਣੇ ਮੂੰਹ ਦੇ ਬੈਕਟੀਰੀਆ ਆ, ਆਪਾਂ ਨਿਆਣੇ ਦੇ ਮੂੰਹ ਦੇ ਵਿੱਚ ਟ੍ਰਾਂਸਫਰ ਕਰ ਰਹੇ ਹਾਂ।
ਉਸ ਚੀਜ਼ ਤੋਂ ਬਿਲਕੁਲ ਰੁਕਣਾ।
ਹਾਂਜੀ, ਰੁਕਣਾ। ਸੋ ਉਹਦੇ ਨਾਲ ਇਹ ਆ ਕਿ ਨਿਆਣੇ ਨੂੰ ਲੰਬਾ ਟਾਈਮ ਮਿਲ ਜਾਣਾ ਆ, ਜਦੋਂ ਵੀ ਉਹਦੇ ਹੈ ਹੀ ਨਹੀਂ, ਰਿਸਕ ਫੈਕਟਰ ਹੀ ਹੈ ਨਹੀਂਗਾ, ਬੈਕਟੀਰੀਆ ਨਹੀਂ ਹੈਗੇ ਮੂੰਹ ਦੇ ਵਿੱਚ।
ਬਿਲਕੁਲ ਠੀਕ ਹੈ ਜੀ।
ਤੇ ਆਪਾਂ ਸਾਫ਼ ਰੱਖਣ ਦੀ ਗੱਲ ਕਰ ਰਹੇ ਸੀ। ਸੋ ਜਿਹੜੇ ਬੱਚੇ ਦੇ ਮੂੰਹ ਦੇ ਵਿੱਚ ਦੰਦ ਨਹੀਂ ਆਇਆ, ਉਹਦੇ ਆਪਾਂ ਮਲਮਲ ਦਾ ਕੱਪੜਾ ਗਿੱਲਾ ਕਰਕੇ ਉਹਦੇ ਬੁੱਟ ਸਾਫ਼ ਕਰਨੇ ਆ। ਜਦੋਂ ਦੰਦ ਆ ਗਿਆ, ਭਾਵੇਂ ਇੱਕ ਦੰਦ ਦਾ, ਉਦੋਂ ਆਪਾਂ ਸੌਫਟ ਜਿਹਾ ਬੱਚਿਆਂ ਵਾਲਾ ਬ੍ਰਸ਼ ਯੂਜ਼ ਕਰਨਾ ਸਟਾਰਟ ਕਰ ਸਕਦੇ ਹਾਂ। ਜਿਹੜੇ 3 ਸਾਲ ਤੋਂ ਛੋਟੀ ਉਮਰ ਦੇ ਬੱਚੇ ਆ, ਉਹਨਾਂ ਦੇ ਲਈ ਟੁੱਥਪੇਸਟ ਦੀ ਕੁਆਂਟੀਟੀ, ਟੁੱਥਪੇਸਟ ਆਪਾਂ ਯੂਜ਼ ਕਰ ਵੀ ਸਕਦੇ ਹਾਂ ਤੇ ਨਹੀਂ ਵੀ।
ਨਹੀਂ ਵੀ ਕਰ ਸਕਦੇ, ਠੀਕ ਹੈ ਜੀ।
ਸੋ ਜੇ ਤਾਂ ਬੱਚੇ ਦੇ ਵਿੱਚ ਦੰਦਾਂ ਦੇ ਵਿੱਚ ਕੋਈ ਕੈਵਿਟੀਜ਼ ਨਹੀਂ ਗੀਆਂ, ਕੋਈ ਵੀ ਜਿਵੇਂ ਰਿਸਕ ਵਾਲੇ ਫੈਕਟਰਸ ਨਹੀਂਗੇ, ਫਿਰ ਆਪਾਂ ਨੂੰ ਟੁੱਥਪੇਸਟ ਯੂਜ਼ ਕਰਨ ਦੀ ਲੋੜ ਨਹੀਂ। ਫਿਰ ਆਪਾਂ ਪਾਣੀ ਦੇ ਨਾਲ ਗਿੱਲਾ ਕਰਕੇ ਬ੍ਰਸ਼ ਨੂੰ ਦੰਦਾਂ ਦੇ ਉੱਤੇ ਕਰ ਸਕਦੇ ਹਾਂ।
ਠੀਕ ਹੈ।
ਜੇ ਬੱਚੇ ਦੇ ਦੰਦਾਂ ਦੇ ਵਿੱਚ ਕੈਵਿਟੀਜ਼ ਆ, ਫਿਰ ਆਪਾਂ ਨੂੰ ਟੁੱਥਪੇਸਟ ਯੂਜ਼ ਕਰਨਾ ਚਾਹੀਦਾ ਤੇ ਬਿਲਕੁਲ ਹੀ ਜਿਵੇਂ ਚੌਲ ਦੇ ਦਾਣੇ ਜਿੰਨਾ ਟੁੱਥਪੇਸਟ ਲਾਉਣਾ ਤੇ ਕੋਸ਼ਿਸ਼ ਕਰਨੀ ਹੈ, ਜੇ ਬੱਚਿਆਂ ਦੇ ਦੰਦਾਂ ਦੇ ਵਿੱਚ ਕੈਵਿਟੀਜ਼ ਨੇ, ਫਲੋਰਾਈਡ ਵਾਲਾ ਟੁੱਥਪੇਸਟ ਅਸੀਂ ਰੈਕਮੈਂਡ ਕਰਦੇ ਹਾਂ।
ਬਹੁਤ ਥੋੜ੍ਹਾ। ਠੀਕ ਹੈ ਜੀ।
ਫਲੋਰਾਈਡ ਇਕਲੌਤੀ ਚੀਜ਼ ਆ ਜਿਹਦੇ ਨਾਲ ਕੈਵਿਟੀਜ਼ ਕਹਿ ਲਓ ਕਿ ਰਿਵਰਸ ਵੀ ਹੋ ਸਕਦੀਆਂ ਆ, ਸਟਾਪ ਹੋ ਸਕਦੀਆਂ ਆ। ਤੇ ਦੂਸਰੀ ਚੀਜ਼ ਇਹ ਵੀ ਆ ਕਿ 6 ਸਾਲ ਤੋਂ ਪਹਿਲਾਂ ਜਦ ਤੱਕ ਬੱਚਾ ਆਪਣਾ ਨਾਮ ਆਪਣੇ ਹੱਥਾਂ ਨਾਲ ਨਹੀਂ ਲਿਖ ਲੈਂਦਾ, ਮਾਪਿਓ ਦੀ ਜ਼ਿੰਮੇਵਾਰੀ ਹੈ ਕਿ ਆਪਾਂ ਆਪ ਉਹਨਾਂ ਦੇ ਦੰਦ ਬ੍ਰਸ਼ ਕਰਨੇ ਆ।
ਠੀਕ ਹੈ ਜੀ।
ਕਿਉਂਕਿ ਨਿਆਣੇ ਦੇ ਵਿੱਚ ਇੰਨੀ ਉਹਨਾਂ ਦੇ ਵਿੱਚ ਡੈਕਸਟੈਰਿਟੀ ਨਹੀਂ ਗੀ, ਉਹਨਾਂ ਨੂੰ ਪਤਾ ਨਹੀਂ ਆ, ਪਕੜ ਨਹੀਂ ਗੀ ਹੱਥ ਦੇ ਵਿੱਚ ਕਿ ਉਹਨਾਂ ਨੇ ਬ੍ਰਸ਼ ਕਿੱਦਾਂ ਕਰਨਾ। ਉਦੋਂ ਤੁਸੀਂ ਆਪ ਕਰਨਾ ਤੇ ਦੋ ਵਾਰੀ ਕਰਨਾ ਦਿਨ ਦੇ ਵਿੱਚ, ਸਵੇਰੇ ਤੇ ਰਾਤ ਨੂੰ। ਤੇ ਫਲੌਸ, ਜੇ ਬੱਚੇ ਦੇ ਦੰਦ ਆਪਸ 'ਚ ਜੁੜੇ ਹੋਏ ਆ, ਬੱਚਿਆਂ ਦੇ ਦੰਦ ਕਾਫੀ ਤਕਰੀਬਨ ਗੈਪ ਹੁੰਦਾ ਆ, ਬੱਚਿਆਂ ਨੂੰ ਨਹੀਂ ਲੋੜ ਹੁੰਦੀ ਫਲੌਸ ਕਰਨ ਦੀ, ਪਰ ਕਿਸੇ ਕਿਸੇ ਬੱਚੇ ਦੇ ਵਿੱਚ ਹੋ ਸਕਦਾ ਵੀ ਟਾਈਟ ਹੋਣ, ਉੱਥੇ ਫਿਰ ਫਲੌਸ ਕਰਨ ਦੀ ਵੀ ਲੋੜ ਹੈ।
ਬ੍ਰਸ਼ ਦੇ ਉੱਤੇ ਵੀ ਦੋ ਚੀਜ਼ਾਂ ਜੀ।
ਹਾਰਡ ਬ੍ਰਸ਼ ਕਰਨਾ ਚਾਹੀਦਾ ਕਿ ਸੌਫਟ? ਨੰਬਰ 1। ਨੰਬਰ 2 ਜੀ, ਮੈਂ ਨਾਲ ਤਿੰਨ ਸਵਾਲ ਇਕੱਠੇ ਕਰ। ਨੰਬਰ 2 ਕਿ ਬ੍ਰਸ਼ ਨੂੰ ਕਰਨ ਦਾ ਤਰੀਕਾ ਉਹੀ ਉੱਪਰ ਤੋਂ ਹੇਠਾਂ। ਨੰਬਰ 3, ਜਦੋਂ ਫਲੌਸ ਕਰਦੇ ਆ ਨਾ ਕਈ, ਇਹ ਇੱਕ ਧਾਰਨਾ ਗਲਤ ਹੈ ਕਿ ਸਹੀ, ਤੁਸੀਂ ਕਲੀਅਰ ਕਰਨਾ, ਕਿ ਜੇ ਫਲੌਸ ਕਰਾਂਗੇ ਦੰਦਾਂ 'ਚ ਵਿਰਲ ਪੈ ਜਾਂਦੀ ਆ।
ਓਕੇ ਜੀ। ਸੋ ਬ੍ਰਸ਼ ਯੂਜ਼ ਕਰਨਾ ਸੌਫਟ ਬ੍ਰਸ਼। ਸੌਫਟ ਬ੍ਰਸ਼ ਹਮੇਸ਼ਾ ਸਾਰਿਆਂ ਦੇ ਲਈ ਰੈਕਮੈਂਡਡ ਆ, ਬੱਚਿਆਂ ਲਈ ਵੀ, ਐਡਲਟਸ ਲਈ ਵੀ। ਕਿਸੇ ਕਿਸੇ ਦੇ ਵਿੱਚ ਅਸੀਂ ਐਕਸਟਰਾ ਤੇ ਅਲਟਰਾ ਸੌਫਟ ਵੀ ਕਹਿੰਦੇ ਆ।
ਠੀਕ ਹੈ।
ਦੂਸਰੀ ਤੁਸੀਂ ਪੁੱਛਿਆ ਸੀ, ਹਾਂਜੀ, ਫਲੌਸ ਦੇ ਨਾਲ, ਇਹ ਬਿਲਕੁਲ ਹੀ, ਇਹ ਕੰਪਲੀਟਲੀ ਮਿਥ ਹੀ ਹੈ।
ਵਿਰਲ ਪੈ ਜਾਂਦੀ ਹੈ। ਠੀਕ ਹੈ ਜੀ।
ਕੋਈ ਵਿਰਲ ਨਹੀਂ ਪੈ ਸਕਦੀ। ਸੋ ਫਲੌਸ ਕਰਨਾ ਇੰਨਾ ਜ਼ਰੂਰੀ ਹੈ ਕਿ ਹੁਣ ਆਪਾਂ ਬ੍ਰਸ਼ ਕਰ ਰਹੇ ਹਾਂ, ਠੀਕ ਹੈ, ਤੇ ਦੰਦ ਜਿੱਥੇ ਆਪਸ 'ਚ ਦੋ ਦੰਦ ਜੁੜੇ ਹੋਏ ਆ, ਉੱਥੇ ਬ੍ਰਸ਼ ਜਾ ਹੀ ਨਹੀਂ ਸਕਦਾ।
ਠੀਕ ਹੈ ਜੀ।
ਉੱਥੇ ਇੱਕੋ ਇੱਕ ਤਰੀਕਾ ਦੰਦ ਨੂੰ ਸਾਫ਼ ਕਰਨ ਦਾ ਫਲੌਸ ਹੀ ਹੈ। ਸੋ ਕਹਿ ਲਓ ਕਿ ਦੰਦ ਦਾ 1/3 ਹਿੱਸਾ, ਇੱਕ ਤਿਹਾਈ ਹਿੱਸਾ ਆਪਾਂ ਸਾਫ਼ ਹੀ ਨਹੀਂ ਕਰ ਰਹੇ ਜੇ ਅਸੀਂ ਫਲੌਸ ਨਹੀਂ ਕਰ ਰਹੇ। ਠੀਕ ਹੈ।
Floss ਨਹੀਂ ਕਰ ਰਹੇ।
ਸੋ ਉਹਨੂੰ ਆਪਾਂ ਇਹ ਵੀ ਸੋਚ ਕੇ ਦੇਖ ਸਕਦੇ ਹਾਂ ਕਿ ਜਿਹੜਾ ਆਪਾਂ ਖਾਣਾ ਖਾਦਾ ਸੀ, ਕਹਿ ਲਓ ਕਿ ਜੇ ਆਪਾਂ ਸ਼ੈਲਫ ਤੇ ਛੱਡ ਦਈਏ ਬਾਹਰ, ਕਿੰਨੇ ਦਿਨ ਪਿਆ ਰਵੇ ਉਹ, ਉਹਦੇ ਚੋਂ ਸਮੈਲ ਆਉਂਦੀ ਹੈ, ਸੜ ਜਾਂਦਾ, ਉਹੀ ਚੀਜ਼ ਆਪਣੇ ਦੰਦਾਂ ਦੇ ਵਿੱਚ, ਹਨਾ?
ਚੀਜ਼ ਬਿਲਕੁਲ ਠੀਕ।
ਸੋ ਕਿੰਨਾ ਟਾਈਮ ਪਿਆ ਰਿਹਾ, ਆਪਾਂ ਕਲੀਨ ਹੀ ਨਹੀਂ ਕੀਤਾ।
ਬਿਲਕੁਲ ਠੀਕ ਹੈ ਜੀ।
ਹਾਂਜੀ।
ਕਈ ਵਾਰੀ ਹੁੰਦਾ ਹੁਣ ਬੱਚਿਆਂ ਨੂੰ ਨਾ ਭੱਜਣ ਦੀ ਬੜੀ ਕਾਹਲੀ ਹੁੰਦੀ ਹੈ ਕਿ ਮੈਂ ਫੋਨ ਦੇਖ ਲਾਂ, ਟੀਵੀ ਤੇ ਨਾ ਕੁਝ ਲੰਘ ਜਾਏ, ਜਾਂ ਮੈਂ ਹੁਣ ਬੈੱਡ ਤੇ ਜਾਣਾ, ਸੌਣਾ, ਕੋਈ ਗੇਮ ਖੇਡਣੀ ਆ। ਉਹ ਬ੍ਰਸ਼ ਤਾਂ ਕਰ ਲੈਂਦੇ, ਹੁਣ ਤਾਂ ਟਾਈਮਰ ਟੂਮਰ ਲੱਗੇ ਹੁੰਦੇ, 2 ਮਿੰਟ ਕਰਨਾ, 3 ਮਿੰਟ ਕਰਨਾ। ਜਿਹੜੀ ਕਰੂਲੀ ਕਰਨੀ ਆ ਮੁੜ ਕੇ, ਉਹ ਬੜੀ ਕਾਹਲੀ ਚ ਮਾੜੀ ਮੋਟੀ ਕਰਦੇ ਕਿ ਨਹੀਂ ਕਰਦੇ? ਜੇ ਪੇਸਟ ਦੰਦਾਂ 'ਚ ਲੱਗਾ ਰਹਿ ਜਾਂਦਾ ਜਾਂ ਮੂੰਹ ਦੇ ਅੰਦਰ ਰਹਿ ਜਾਂਦਾ, ਕੋਈ ਨੁਕਸਾਨ ਤਾਂ ਨਹੀਂ?
ਨਹੀਂ, ਉਹਦਾ ਕੋਈ ਨੁਕਸਾਨ ਨਹੀਂ।
ਠੀਕ ਹੈ ਜੀ।
ਉਹ ਤਾਂ ਵੈਸੇ ਜਿਹਨਾਂ ਬੱਚਿਆਂ ਦੇ ਵਿੱਚ ਕੈਵਿਟੀਜ਼ ਆ, ਕਈ ਵਾਰੀ ਅਸੀਂ ਆਪ ਕਹਿੰਦੇ ਆ ਕਿ ਪਾਣੀ ਨਾਲ ਵਾਸ਼ ਨਾ ਕਰੋ।
ਠੀਕ ਹੈ।
ਟੁੱਥਪੇਸਟ ਜੇ ਲੱਗਾ ਰਵੇ ਦੰਦਾਂ ਤੇ ਤਾਂ ਸਮੋਂ ਦੀ ਵਧੀਆ ਹੈ, ਕਿਉਂਕਿ ਉਹ ਫਲੋਰਾਈਡ ਨੂੰ ਜੇ ਦੰਦਾਂ ਤੇ ਲੱਗਣ ਦਾ ਟਾਈਮ ਮਿਲ ਜਾਵੇ, ਉਹ ਕੈਵਿਟੀਜ਼ ਤੇ ਵੱਧ ਕੰਮ ਕਰੂਗਾ। ਸੋ ਬ੍ਰਸ਼ ਦੀ ਟੈਕਨੀਕ ਸਹੀ ਤਰੀਕੇ ਨਾਲ ਕਰਨਾ ਉਹ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ।
ਟੈਕਨੀਕ ਮੈਂ ਡਿਸਕ੍ਰਾਈਬ ਕਰ ਦਿੰਨੀ ਹਾਂ।
Please.
ਹਾਂਜੀ, ਸੋ ਬ੍ਰਸ਼ ਯੂਜ਼ ਕਰਨਾ ਆਪਾਂ ਸੌਫਟ ਬ੍ਰਸ਼, ਤੇ ਜਦੋਂ ਬ੍ਰਸ਼ ਕਰਨਾ ਆ, ਬ੍ਰਸ਼ ਨੂੰ ਪੂਰਾ ਸਿੱਧਾ ਨਹੀਂ ਰੱਖਣਾ, ਥੋੜਾ ਜਿਹਾ ਐਂਗਲ ਤੇ, ਤਾਂ ਕਿ ਜਿਹੜੇ ਉਹਦੇ ਬ੍ਰਿਸਲਸ ਆ 45 ਡਿਗਰੀ ਤੇ ਐਂਗਲ ਤੇ ਬ੍ਰਿਸਲਸ ਜਿਹੜੇ ਆ, ਹਾਂਜੀ, ਇੰਨਾ ਮਸੂੜਿਆਂ ਵੱਲ ਨੂੰ ਜਾਣ।
ਠੀਕ ਹੈ ਜੀ। ਠੀਕ ਹੈ ਜੀ, ਇੰਨਾ ਕੁ, ਠੀਕ ਹੈ।
ਠੀਕ ਹੈ। ਸੋ ਉਸ ਤੋਂ ਬਾਅਦ ਆਪਾਂ ਉਹਨੂੰ ਸਰਕੂਲਰ ਜੇ ਮੋਸ਼ਨ ਦੇ ਵਿੱਚ ਉੱਪਰ ਥੱਲੇ ਵੀ ਕਰ ਸਕਦੇ ਆ ਜਾਂ ਸਰਕੂਲਰ ਦੇ ਮੋਸ਼ਨ ਦੇ ਵਿੱਚ ਕਰਨਾ ਸਟਾਰਟ ਕਰ ਦੇਣਾ ਸਾਫ਼। ਕੋਸ਼ਿਸ਼ ਕਰਨੀ ਹੈ ਕਿ ਆਪਾਂ ਜ਼ੋਰ-ਜ਼ੋਰ ਨਾਲ ਰਗੜੀਏ ਨਾ।
ਠੀਕ ਹੈ।
ਠੀਕ ਹੈ, ਉਹਦੇ ਨਾਲ ਵੀ ਦੰਦ ਕੱਸ ਸਕਦੇ ਆ।
ਕੱਸ ਸਕਦੇ, ਠੀਕ ਹੈ।
ਤੇ ਬਾਕੀ ਇੱਕ ਚੀਜ਼ ਇਹ ਦਿਮਾਗ 'ਚ ਰੱਖਣੀ ਹੈ ਕਿ ਸਾਰੀਆਂ ਸਰਫੇਸਸ ਕਰਨੀਆਂ। ਜਦੋਂ ਉੱਪਰ ਵਾਲੀ ਸਰਫੇਸ ਕਰਨੀ ਹੈ, ਜਿਹੜੀ ਚਿੱਥਣ ਵਾਲੀ ਸਰਫੇਸ ਆ, ਉੱਥੇ ਆਪਾਂ ਅੱਗੇ ਪਿੱਛੇ ਦੰਦ ਨੂੰ ਕਰਕੇ ਕਰਨਾ।
ਠੀਕ ਹੈ।
ਤੇ ਜਦੋਂ ਅੰਦਰ ਕਰਨਾ ਆ, ਉਦੋਂ ਦੰਦ ਨੂੰ ਤਿਰਛਾ ਰੱਖ ਕੇ, ਹਾਂਜੀ, ਉਦੋਂ ਅੰਦਰਲੀ ਸਾਈਡ ਤੇ ਕਰਨਾ।
ਤਿਰਛਾ ਕਰਕੇ। ਠੀਕ ਹੈ ਜੀ।
ਤੇ ਪੂਰਾ 2 ਤੋਂ ਮਿੰਟ ਦਾ, ਜਿਵੇਂ ਤੁਸੀਂ ਕਹਿ ਰਹੇ ਸੀ, ਬੱਚਿਆਂ ਨੂੰ ਟਾਈਮਰ ਸੈੱਟ ਕਰਤਾ ਜਾਂ ਫਿਰ ਕੋਈ ਬ੍ਰਸ਼ਿੰਗ ਵਾਲਾ ਗਾਣਾ ਲਾਤਾ। ਬਿਲਕੁਲ ਛੋਟੇ ਬੱਚਿਆਂ ਨੂੰ, ਮੈਂ ਆਪਣੇ ਬੱਚਿਆਂ ਲਈ ਇਹੀ ਕਰਦੀ ਹਾਂ।
ਇਹੀ ਕਰਦੇ ਆ।
ਹਾਂਜੀ, ਸੋ ਮੈਂ ਕੋਈ ਬ੍ਰਸ਼ਿੰਗ ਵਾਲਾ ਗਾਣਾ ਜਿਹਾ ਲਾ ਕੇ, ਨਾਲੇ ਉਹਨਾਂ ਨੂੰ ਐ ਲੱਗਦਾ ਵੀ ਖੇਡ ਜੀ ਆ, ਸੋ ਉਹਨੇ ਟਾਈਮ ਦੇ ਵਿੱਚ ਬ੍ਰਸ਼ ਕਰ ਲਈਦਾ, ਹਾਂਜੀ।
ਕਰ ਲੈਂਦੇ ਆ। ਚਲੋ, ਇਹ ਵੀ ਠੀਕ ਹੋ ਗਿਆ। ਤੇ ਇੱਕ ਚੀਜ਼ ਮੈਨੂੰ ਹੋਰ ਜ਼ਰੂਰ ਦੱਸਿਓ ਕਿ ਕੁਝ ਚੀਜ਼ਾਂ ਛੋਟੇ ਬੱਚਿਆਂ ਲਈ ਅਵੋਇਡ ਵੀ ਕਰਨੀਆਂ ਚਾਹੀਦੀਆਂ, ਕੋਈ ਚਿਪਸ ਲਾ ਲਓ, ਕੋਈ ਸੌਫਟ ਡਰਿੰਕ ਲਾ ਲਓ, ਕੋਈ ਚਾਕਲੇਟ ਟੌਫੀ ਲਾ ਲਓ, ਕੀ ਅਵੋਇਡ ਕੀਤਾ ਜਾ ਸਕਦਾ? ਨੰਬਰ 2, ਜੇ ਬੱਚੇ ਦੁੱਧ ਜਦੋਂ ਪੀਂਦੇ ਆ, ਚਾਹੇ ਗਲਾਸ ਨਾਲ ਪੀਂਦੇ, ਚਾਹੇ ਬੋਟਲ ਨਾਲ, ਜੇ ਉਹਦੇ ਤੋਂ ਕੁਝ ਮਿੰਟਾਂ ਬਾਅਦ ਜਾਂ ਅੱਧੇ ਘੰਟੇ ਬਾਅਦ ਜਾਂ ਜਦੋਂ ਵੀ ਜੇ ਅਸੀਂ ਉਹਨਾਂ ਨੂੰ ਦੋ ਚਾਰ ਘੁੱਟ ਪਾਣੀ ਦੇ ਪਿਲਾ ਦਈਏ ਤਾਂ ਕੁਝ ਸਫਾਈ ਹੋ ਸਕਦੀ ਹੈ?
ਹਾਂਜੀ, ਬਿਲਕੁਲ। ਸੋ ਜਿਹੜੀਆਂ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ, ਬਹੁਤ ਹੀ ਜ਼ਿਆਦਾ ਡਿਫਰੈਂਸ ਹੈ ਵੀ ਜਦੋਂ ਆਪਾਂ ਛੋਟੇ ਬੱਚੇ ਹੁੰਦੇ ਸੀ ਤੇ ਜਿਹੜੇ ਹੁਣ ਅੱਜ ਕੱਲ ਦੇ ਬੱਚੇ ਆ, ਇਹਨਾਂ ਨੂੰ ਤਾਂ ਇੰਨੀਆਂ ਚੀਜ਼ਾਂ ਰੈਡੀਲੀ ਅਵੇਲੇਬਲ ਆ ਬਾਜ਼ਾਰ ਦੇ ਵਿੱਚ, ਹਨਾ? ਸਾਰੀਆਂ ਸਨੈਕਸ ਦੀਆਂ ਜਿਹੜੀਆਂ ਆਈਟਮਸ ਆ ਵੀ ਘਰੇ ਪਈਆਂ ਹੁੰਦੀਆਂ, ਵੀ ਨਿਆਣਾ ਕੁਝ ਵੀ ਚੱਕੇ ਤੇ ਖਾ ਲਵੇ। ਸੋ ਕਾਫੀ ਸਾਰੀਆਂ ਮੈਜੋਰਿਟੀ ਜਿਹੜੀਆਂ ਬੱਚਿਆਂ ਦੀਆਂ ਜਿਹੜੀਆਂ ਈਜ਼ੀ ਟੂ ਰੈਡੀ ਵਾਲੇ ਸਨੈਕ ਆ, ਉਹ ਦੰਦਾਂ ਨੂੰ ਚਿਪਕਦੇ ਨੇ।
ਚਿਪਕਦੇ ਨੇ, ਠੀਕ ਹੈ।
ਸਿਰਫ ਮਿੱਠਾ ਹੋਣਾ ਜ਼ਰੂਰੀ ਨਹੀਂਗਾ। ਸੋ ਕੈਂਡੀਜ਼ ਡੈਫੀਨੇਟਲੀ, ਹਨਾ, ਚਿਪਕਦੀਆਂ ਆ, ਮਿੱਠੀਆਂ ਚੀਜ਼ਾਂ। ਤੇ ਜਿਹੜੇ ਕ੍ਰੈਕਰ ਅੱਜ ਕੱਲ ਬੱਚਿਆਂ ਦੇ ਗੋਲਡ ਫਿਸ਼ ਕ੍ਰੈਕਰ ਮੈਂ ਦੇਖਿਆ ਬੱਚੇ ਬਹੁਤ ਪਸੰਦ ਕਰਦੇ ਆ, ਉਹ ਤਾਂ ਦੰਦਾਂ ਦੇ ਵਿੱਚ ਇੰਨੇ ਜ਼ਿਆਦਾ ਚਿਪਕ ਜਾਂਦੇ ਆ, ਬ੍ਰਸ਼ ਤੁਸੀਂ ਕਿੰਨਾ ਮਰਜ਼ੀ ਕਰੀ ਜਾਓ, ਉਹਨਾਂ ਉਤਰਦੇ ਨਹੀਂਗੇ।
ਉਤਰਦੇ
ਸੋ ਕੋਈ ਵੀ ਚੀਜ਼ ਜਿਹੜੀ ਦੰਦਾਂ ਨੂੰ ਚਿਪਕੀ ਰਹਿ ਗਈ, ਉਹਦੇ ਨਾਲ ਕੈਵਿਟੀਜ਼ ਹੋ ਸਕਦੀਆਂ। ਗਮੀ ਵਿਟਾਮਿਨਸ ਵੀ ਇੱਕ ਚੀਜ਼ ਆ, ਆਪਾਂ ਕਈ ਵਾਰੀ ਪੇਰੈਂਟਸ ਨੂੰ ਪਤਾ ਹੀ ਨਹੀਂ ਹੁੰਦਾ। ਸੋ ਵਿਟਾਮਿਨਸ ਦਿੰਦੇ ਆ ਬੱਚਿਆਂ ਨੂੰ, ਉਹ ਗਮੀਆਂ ਹੁੰਦੀਆਂ, ਠੀਕ ਹੈ, ਬੱਚੇ ਖਾ ਲੈਂਦੇ ਖੁਸ਼ ਹੋ ਕੇ ਕੈਂਡੀ ਜੀ ਸੋਚ ਕੇ, ਪਰ ਉਹ ਵੀ ਦੰਦਾਂ ਨੂੰ ਚਿਪਕੇ ਰਹਿੰਦੇ ਆ। ਸੋ ਉਹ ਚੀਜ਼ਾਂ ਆਪਾਂ ਨੂੰ ਅਵੋਇਡ ਕਰਨੀਆਂ ਚਾਹੀਦੀਆਂ ਆ ਤੇ ਇਹਨਾਂ ਚੀਜ਼ਾਂ ਦੀ ਰਿਪਲੇਸਮੈਂਟ ਲਈ ਹੈਲਦੀ ਸਨੈਕ ਆਪਸ਼ਨਸ, ਸੋ ਜਿਵੇਂ ਫਰੂਟ ਹੋ ਗਿਆ, ਸਬਜ਼ੀਆਂ ਹੋ ਗਈਆਂ, ਚੀਜ਼ ਹੋ ਗਿਆ ਜਾਂ ਦੁੱਧ, ਯੋਗਰਟ ਦੇ ਕੱਪ। ਸੋ ਇਹੋ ਜਿਹੀਆਂ ਚੀਜ਼ਾਂ ਆਪਾਂ ਕੋਸ਼ਿਸ਼ ਕੀਤੀ ਕਿ ਫ੍ਰਿਜ ਦੀ ਉਹ ਵਾਲੀ ਸ਼ੈਲਫ ਤੇ ਰੱਖੀ ਜਾਵੇ ਵੀ ਜਿੱਥੇ ਬੱਚਾ ਈਜ਼ੀਲੀ ਚੱਕ ਸਕੇ। ਬਾਹਰ ਵੀ ਜਿੱਥੇ ਸਨੈਕਸ ਪਏ ਆ, ਜਿਹੜੇ ਹੈਲਦੀ ਸਨੈਕਸ ਆ, ਆਪਾਂ ਦੂਜਿਆਂ ਨੂੰ ਹਟਾ ਕੇ ਹੈਲਦੀ ਵਾਲਿਆਂ ਨੂੰ, ਹਾਂਜੀ, ਬੱਚਿਆਂ ਦੀ ਪਹੁੰਚ ਦੇ ਵਿੱਚ ਚੀਜ਼ਾਂ ਹੀ ਉਹ ਰੱਖੀਏ ਕਿ ਨਿਆਣਾ ਉਹ ਕਹਿ ਲਓ ਕਿ ਉਹਨੂੰ ਈਜ਼ੀਲੀ ਰਿਪਲੇਸ ਕਰ ਸਕੇ।
ਪਿੱਛੇ ਹਟਾ, ਉਹਦੀ ਪਹੁੰਚ ਤੋਂ ਬਾਹਰ ਕਰ ਦਈਏ। ਬਿਲਕੁਲ ਠੀਕ ਹੈ ਜੀ। ਆਖਰੀ ਤਕਰੀਬਨ ਮੇਰਾ ਸਵਾਲ ਹੈ ਜੀ ਕਿ ਜੇ ਬੱਚੇ ਦੇ ਦੰਦ ਠੀਕ ਨਹੀਂ, ਉਹਦੇ ਦੰਦ ਦਰਦ ਕਰਦੇ ਆ ਜਾਂ ਕੁਝ ਵੀ ਉਹਨੂੰ ਸਮੱਸਿਆ ਹੈ, ਜਾਂ ਉਹਦੇ ਨਾਲ ਉਹਦੀ ਪਰਫਾਰਮੈਂਸ ਦੇ ਉੱਤੇ, ਉਹਦੀ ਫਿਜ਼ੀਕਲ ਗਰੋਥ ਦੇ ਉੱਤੇ, ਉਹਦੀ ਮੈਂਟਲ ਗਰੋਥ ਦੇ ਉੱਤੇ ਵੀ ਕੋਈ ਅਸਰ ਪੈ ਸਕਦਾ, ਪੜ੍ਹਾਈ ਤੇ ਵੀ?
ਬਿਲਕੁਲ ਜੀ। ਸੋ ਸਮਾਈਲ ਜਿਹੜੀ ਆ ਆਪਣੀ ਦੰਦ ਆ, ਹਨਾ, ਕਾਫੀ ਵਾਰੀ ਪਹਿਲੀ ਚੀਜ਼ ਹੁੰਦੀ ਹੈ ਜਿਹੜੀ ਆਪਾਂ ਸਾਹਮਣੇ ਵਾਲੇ ਬੰਦੇ ਦੇ ਵਿੱਚ ਨੋਟਿਸ ਕਰਦੇ ਆ ਤੇ ਸੇਮ ਚੀਜ਼ ਬੱਚਿਆਂ ਦੇ ਵਿੱਚ ਆ, ਸਪੈਸ਼ਲੀ ਜਦੋਂ ਬੱਚੇ ਉਸ ਏਜ ਦੇ ਵਿੱਚ ਹੁੰਦੇ ਆ ਜਦੋਂ ਉਹ ਆਪਣੀ ਕਹਿ ਲਓ ਕਿ ਪਰਸਨੈਲਿਟੀ ਨੂੰ ਲੈ ਕੇ, ਹਨਾ, ਕਾਫੀ ਕੌਨਸ਼ੀਅਸ ਹੁੰਦੇ ਆ।
Conscious ਬਹੁਤ ਹੁੰਦੇ ਆ,
ਹਾਂਜੀ, ਸੋ ਇਹ ਚੀਜ਼ਾਂ ਬੱਚਿਆਂ ਨੂੰ ਕੌਨਫੀਡੈਂਸ ਦਿੰਦੀਆਂ, ਹਨਾ। ਜੇ ਦੰਦ ਠੀਕ ਹੋਣਗੇ, ਸੋਹਣੇ ਹੋਣਗੇ, ਸਾਫ਼ ਸੁਥਰੇ ਹੋਣਗੇ, ਬੱਚਿਆਂ ਨੂੰ ਕੌਨਫੀਡੈਂਸ ਮਿਲਦਾ। ਤੇ ਛੋਟੇ ਬੱਚਿਆਂ ਦੇ ਵਿੱਚ ਵੀ ਹੁਣ ਜੇ ਦੰਦ ਨਹੀਂ ਹੈਲਦੀ, ਬੱਚੇ ਦਾ ਦੰਦ ਦੁਖਦਾ ਆ, ਬੱਚੇ ਦੀ ਆਬਵੀਅਸਲੀ ਪਰਫਾਰਮੈਂਸ ਤੇ, ਉਹਨਾਂ ਦੇ ਆਮ ਖੇਡਣ ਦੇ ਉੱਤੇ, ਗੱਲਬਾਤ ਕਰਨ ਤੇ ਜਾਂ ਸਕੂਲ ਸਿੱਖਣ ਤੇ ਬੱਚੇ ਦੇ ਫਰਕ ਪੈਣਾ ਹੀ ਪੈਣਾ।
ਫਰਕ ਪੈਣਾ ਹੀ ਪੈਣਾ।
ਹਾਂਜੀ।
ਠੀਕ ਹੈ ਜੀ। ਇੱਕ ਕਿੰਨੇ ਮਹੀਨੇ ਬਾਅਦ ਬੱਚਿਆਂ ਦੀ ਦੰਦਾਂ ਦੀ ਚੈੱਕਅਪ ਹੋਣੀ ਚਾਹੀਦੀ ਹੈ, ਚਾਹੇ ਸਾਨੂੰ ਦੇਖਣ ਨੂੰ ਠੀਕ ਹੀ ਲੱਗਣ?
ਹਾਂਜੀ, ਹਰ 6 ਮਹੀਨੇ ਬਾਅਦ ਬੰਦਿਆਂ ਦੇ, ਹਾਂਜੀ, ਬੱਚਿਆਂ ਦੇ ਵੀ ਤੇ ਐਡਲਟਸ ਦੇ ਵੀ।
6 ਮਹੀਨੇ ਬਾਅਦ।
ਕਈ ਵਾਰੀ ਇਹ ਜ਼ਰੂਰ ਹੁੰਦਾ ਕਿ ਹੁਣ ਜਦੋਂ ਕੋਈ ਬੰਦਾ ਬਹੁਤ ਪਹਿਲੀ ਵਾਰੀ ਜਿਵੇਂ ਦੰਦ ਸਾਫ਼ ਕਰਾਉਣ ਆ ਰਹੇ ਹੋ, ਹਨਾ, ਉਦੋਂ ਤੁਹਾਨੂੰ ਥੋੜੀ ਵੱਧ ਤਕਲੀਫ ਮਹਿਸੂਸ ਹੋਊਗੀ ਕਿਉਂਕਿ ਕਾਫੀ ਜਿੱਦਾਂ ਇੰਨੇ ਸਾਲਾਂ ਦਾ ਜਦੋਂ ਜਿਹੜੇ ਡਿਪੋਜ਼ਿਟ ਇਕੱਠੇ ਹੋਏ ਨੇ, ਉਹ ਕੱਢਣੇ, ਤੇ ਕਈ ਵਾਰੀ ਗਮਸ ਵੀ ਇਨਫਲੇਮ ਹੋਏ ਹੁੰਦੇ ਆ। ਸੋ ਜਿੱਦਾਂ ਆਪਾਂ ਮਸੂੜੇ ਨੂੰ ਟੱਚ ਕਰੀਦਾ ਆ, ਉਹ ਸੈਂਸਿਟਿਵ ਹੁੰਦੇ ਨੇ। ਪਰ ਜਦੋਂ ਤੁਸੀਂ ਇੱਕ ਵਾਰੀ ਕਲੀਨਿੰਗ ਕਰਾ ਲਈ ਤੇ ਤੁਸੀਂ ਮੁੜ ਕੇ ਰੈਗੂਲਰਲੀ ਜਦੋਂ ਕਰਾ ਰਹੇ ਹੋ, ਫਿਰ ਉਹ ਜਿਹੜੀ ਸੈਂਸਿਟਿਵਿਟੀ ਆ ਜਾਂ ਜਿਹੜੀ ਤੁਹਾਨੂੰ ਦੰਦ ਫੀਲ ਹੁੰਦੇ ਆ ਕਿ ਦੁਖਦੇ ਆ ਦੰਦ ਕਰਾਉਣ ਵੇਲੇ, ਉਹ ਬਿਲਕੁਲ ਫੀਲ ਨਹੀਂ ਹੋਊਗਾ।
ਫੀਲ ਨਹੀਂ ਹੋਣਗੇ। ਠੀਕ ਹੈ ਡਾਕਟਰ ਨਵਪ੍ਰੀਤ ਕੌਰ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਅੱਜ ਜੁੜੇ ਤੇ ਅਸੀਂ ਬਹੁਤ ਸਾਰੀਆਂ ਗੱਲਾਂ ਅਜੇ ਹੋਰ ਕਰਨੀਆਂ, ਉਹ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ। ਤੁਹਾਡਾ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਜੀ।
Thank you.
So doctor Navpreet Kaur Sangha ਹੋਰਾਂ ਦੇ ਨਾਲ ਗੱਲਬਾਤ ਹੋ ਰਹੀ ਸੀ ਦੰਦਾਂ ਦੇ ਬਾਰੇ। ਪਹਿਲੀ ਗੱਲ, ਜੇ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਚੰਗਾ ਪੜ੍ਹਨ, ਚੰਗਾ ਸੋਚਣ, ਚੰਗੇ ਤਰੀਕੇ ਖੇਡਣ, ਇੱਕ ਚੰਗੇ ਇਨਸਾਨ ਬਣਨ, ਤਾਂ ਉਹਨਾਂ ਨੂੰ ਆਪਾਂ ਤਕਲੀਫ ਤੋਂ ਰਹਿਤ ਰੱਖਣਾ ਤਾਂ ਜੋ ਕੁਝ ਹੋਰ ਸੋਚ ਸਕਣ, ਦੰਦਾਂ ਦੇ ਵਿੱਚ ਹੀ ਨਾ ਉਹਨਾਂ ਦਾ ਧਿਆਨ ਜਾਵੇ। ਦੂਸਰਾ, ਵੈਸੇ ਤਾਂ ਦੋਨਾਂ ਦੇ ਲਈ ਹੈ, ਉਹਦੇ ਮਾਤਾ ਪਿਤਾ ਦੋਵਾਂ ਦੇ ਲਈ, ਕਿ ਉਹਨਾਂ ਨੇ ਧਿਆਨ ਰੱਖਣਾ, ਕਿਉਂਕਿ ਮਾਤਾ ਦੇ ਕੋਲੇ, ਮੰਮੀ ਦੇ ਕੋਲੇ ਬੱਚੇ ਨੇ ਜ਼ਿਆਦਾ ਸਮਾਂ ਰਹਿਣਾ। ਸੋ ਮਾਤਾਵਾਂ ਜਿਹੜੀਆਂ ਨੇ ਉਹ ਖਾਸ ਤੌਰ ਤੇ ਪ੍ਰੋਗਰਾਮ ਨੂੰ ਇੱਕ ਤੋਂ ਵੱਧ ਵਾਰ ਸੁਣਨ, ਉਹਨਾਂ ਚੀਜ਼ਾਂ ਦੇ ਉੱਤੇ ਅਮਲ ਕਰਨ ਦੀ ਕੋਸ਼ਿਸ਼ ਕਰਿਓ। ਬਹੁਤ ਸਾਰੀਆਂ ਮਿੱਥਾਂ, ਧਾਰਨਾਵਾਂ, ਗਲਤ ਧਾਰਨਾਵਾਂ ਜਿਹੜੀਆਂ ਨੇ, ਉਹਨਾਂ ਨੂੰ ਸਾਨੂੰ ਥੋੜ੍ਹਾ ਜਿਹਾ ਛੱਡਣ ਦੀ ਲੋੜ ਹੈ। ਜੇ ਤੁਹਾਨੂੰ ਪ੍ਰੋਗਰਾਮ ਠੀਕ ਲੱਗਿਆ, ਕੋਈ ਹੋਰ ਤੁਹਾਡਾ ਬੱਚਿਆਂ ਦੇ ਦੰਦਾਂ ਸੰਬੰਧੀ ਕੋਈ ਸਵਾਲ ਹੋਇਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ। ਅਸੀਂ ਥੋੜ੍ਹੇ ਦਿਨਾਂ ਦੇ ਬਾਅਦ ਡਾਕਟਰ ਸਾਹਿਬ ਨੂੰ ਦੁਬਾਰਾ ਸਟੂਡੀਓ ਦੇ ਵਿੱਚ ਸੱਦਾ ਜਿਹੜਾ ਉਹ ਦੇ ਲਾਂਗੇ। ਨੰਬਰ 2, ਅਜੇ ਬਹੁਤ ਸਾਰੀਆਂ ਹੋਰ ਗੱਲਾਂ ਜਿਹੜੀਆਂ ਸਾਡੇ ਤੁਹਾਡੀ ਉਮਰ ਵਾਲਿਆਂ ਲਈ ਕਰਨ ਵਾਲੀਆਂ, ਕਿ ਦੰਦਾਂ ਦੇ ਦਰਦ ਬੜਾ ਹੁੰਦਾ ਹੈ, ਕੀ ਕੋਈ ਐਸੀ ਤਕਨੀਕ ਆਈ ਹੈ ਕਿ ਭਾਈ ਅਸੀਂ ਦੰਦ ਠੀਕ ਵੀ ਕਰਾ ਲਈਏ, ਤਕਲੀਫ ਵੀ ਘੱਟ ਹੋਵੇ। ਕਈ ਵਾਰੀ ਅਸੀਂ ਬਰੱਸ਼ ਕਰਦੇ ਹਾਂ, ਜਦੋਂ ਸਪਿਟ ਕਰਦੇ ਹਾਂ, ਥੁੱਕਦੇ ਹਾਂ, ਤਾਂ ਐਂ ਲੱਗਦਾ ਹੁੰਦਾ ਕਿ ਥੋੜ੍ਹਾ ਜਿਹਾ ਬਲੱਡ ਹੈ ਉਹਦੇ ਵਿੱਚ, ਉਹਦਾ ਕੀ ਕਾਰਨ ਹੈ? ਠੰਡੀ ਚੀਜ਼ ਲੱਗਦੀ ਹੈ, ਤੱਤੀ ਚੀਜ਼ ਲੱਗਦੀ ਹੈ, ਉਹਦਾ ਕੀ ਕਾਰਨ ਹੈ? ਕੀ ਦੰਦ ਖਰਾਬ ਹੋਏ ਤੋਂ ਬਾਅਦ ਵੀ ਠੀਕ ਕੀਤਾ ਜਾ ਸਕਦਾ ਕਿ ਨਹੀਂ ਕੀਤਾ ਜਾ ਸਕਦਾ, ਉਹਦੀ ਵੀ ਗੱਲ ਕਰ ਲਾਂਗੇ। ਟੇਢੇ ਮੇਢੇ ਦੰਦਾਂ ਨੂੰ ਤਾਰ ਜਿਹੀ ਲੱਗੀ ਹੁੰਦੀ ਹੈ, ਕਿੰਨੀ ਕੁ ਜ਼ਰੂਰੀ ਹੈ, ਕੀ ਸਿਰਫ ਦਿਸਣ ਲਈ ਜ਼ਰੂਰੀ ਹੈ ਜਾਂ ਉਹਦਾ ਕੋਈ ਹੋਰ ਨੁਕਸਾਨ ਵੀ ਹੋ ਸਕਦਾ ਹੈ? ਉਹ ਸਾਰੀਆਂ ਚੀਜ਼ਾਂ ਜਾਂ ਹੋਰ ਵੀ ਤੁਹਾਡੇ ਜਿਹੜੇ ਸਵਾਲ ਹੋਣਗੇ, ਆਪਾਂ ਉਹਨਾਂ ਨੂੰ ਪ੍ਰੋਗਰਾਮ ਦਾ ਹਿੱਸਾ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੇ ਪ੍ਰੋਗਰਾਮ ਦੇ ਬਾਬਤ ਤੁਸੀਂ ਆਪਦੀਆਂ ਟਿੱਪਣੀਆਂ ਕਰ ਸਕਦੇ ਹੋ। ਸੋ ਮੈਨੂੰ ਪਰਮੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।